ਕੀਆਂ ਵੀ ਨਾ ਕਰ, ਮੈਂ ਮੰਮਾ ਨੂੰ ਦੱਸ ਆਉਣੀ ਤੇਰੀ ਸ਼ਿਕਾਇਤ। ਏਦਾਂ ਹੀ ਕਰਦੀ ਆ ਤੂੰ।
ਜਾ ਦੱਸ ਦੇ ਜਿਹਨੂੰ ਦੱਸਣਾ ਹੈ।
ਕੀਆਂ ਵੀ ਨਾ ਕਰ ਆਈ ਤੇ ਮੈਂ ਮੰਮਾ ਨੂੰ ਸ਼ਿਕਾਇਤ ਦੱਸ ਆਉਣੀ, ਤੂੰ ਮੈਨੂੰ ਖੇਡਣ ਨਹੀਂ ਦੇਣ ਦੀ।
ਜਾ ਦੱਸ ਆ, ਮੈਂ ਤੇ ਨਹੀਂ ਖੇਡਣ ਦੇਣਾ ਤੈਨੂੰ।
ਕਿਉਂ ਨਹੀਂ ਖੇਡਣ ਦੇਣਾ? ਤੂੰ ਏਦਾਂ ਹੀ ਕਰਦੀ ਆ ਹਮੇਸ਼ਾ। ਮੈਂ ਖੇਡਣਾ ਵਾ, ਨਾ ਕਰ ਵੀ, ਮੈਨੂੰ ਤੰਗ ਨਾ ਕਰ ਐਵੇਂ।
ਮੈਂ ਖੇਡਣ ਨਹੀਂ ਦੇਣਾ।
ਮੈਂ ਫਿਰ ਤੈਨੂੰ ਵੀ ਨਹੀਂ ਖਿਡਾਉਣਾ।
ਖਿਡਾਏਂਗੀ ਤੇ ਉਦੋਂ ਹੀ ਜਦੋਂ ਮੈਂ ਤੈਨੂੰ ਵਾਹੁਣ ਦਿੱਤਾ, ਮੈਂ ਵਾਹੁਣ ਹੀ ਨਹੀਂ ਦੇਣਾ ਤੈਨੂੰ।
ਏਦਾਂ ਹੀ ਕਰਦੀ, ਮੈਂ ਮੰਮਾ ਨੂੰ ਦੱਸਣ ਚੱਲੀ ਤੇਰੀ ਸ਼ਿਕਾਇਤ। ਨੂੰ ਦੱਸਦੀ ਐਵੇਂ ਮੈਨੂੰ ਮਾਰਦੀ ਰਹਿੰਦੀ ਆ ਵੀ। ਹਾਂ ਵੇਲੋ ਆਈ ਤੇ ਮੈਨੂੰ ਖੇਡਣ ਨਹੀਂ ਦੇਣੀ, ਐਵੇਂ ਮੈਨੂੰ ਮਾਰੀ ਜਾਂਦੀ। ਮੈਂ ਸਟੈਪੂ ਖੇਡਣਾ ਹੈਗਾ, ਮੇਰਾ ਸਾਰਾ ਸਟੈਪੂ ਖਰਾਬ ਕਰਦਾ ਇਹਨੇ।
ਕੀ ਹੋਇਆ ਪੁੱਤ, ਕਿਉਂ ਰੋਂਡੀ ਆ? ਕੀ ਹੋਇਆ?
ਐਵੇਂ ਮੈਨੂੰ ਖੇਡਣ ਨਹੀਂ ਦੇਣ ਦੀ ਇਹ।
ਚੁੱਪ ਕਰ, ਮੈਂ ਇਹਨੂੰ ਪੁੱਛਦੀ ਆ। ਆਇਤ, ਕੀ ਕੀਤਾ ਈ?
ਮੰਮਾ, ਮੈਂ ਕੁਛ ਵੀ ਨਹੀਂ ਕੀਤਾ।
ਤੂੰ ਪੱਕਾ ਕੁਛ ਨਾ ਕੋਈ ਕੀਤਾ ਹੋਣਾ ਤੇਰੀ ਮੈਨੂੰ ਪਤਾ।
ਨਹੀਂ ਮੰਮਾ, ਮੈਂ ਕੁਛ ਨਹੀਂ ਕੀਤਾ।
ਮੰਮਾ, ਮੈਂ ਸਟੈਪੂ ਬਣਾਇਆ, ਇਹਨੇ ਸਾਰਾ ਰੱਬ ਕਰਦਾ, ਫਿਰ ਮੈਨੂੰ ਧੱਕਾ ਮਾਰਿਆ ਇਹਨੇ।
ਮੰਮਾ, ਮੈਂ ਨਹੀਂ ਮਾਰਿਆ ਧੱਕਾ।
ਮੈਨੂੰ ਆਵਾਜ਼ਾਂ ਤੇ ਆਉਣ ਡੀਆਂ ਸੀ ਤੁਹਾਡੀਆਂ, ਤਾਂ ਮੈਂ ਤੇ ਕਿਹਾ ਸੀ ਵੀ ਚੱਲ ਖੇਡਣ ਦੇ, ਆਪੇ ਸਹੀ ਹੋ ਜਾਓਗੇ, ਪਰ ਤੁਸੀਂ ਨਾ ਸੱਚੀ ਨਾ ਇੰਨਾ ਮੈਨੂੰ ਤੰਗ ਕਰਦੇ ਆ। ਤੁਸੀਂ ਵੱਡੇ ਕਾਹਦੇ ਹੋ ਕਿ ਤੁਸੀਂ ਮੇਰੀ ਜਾਨ ਖਾਣੀ ਸ਼ੁਰੂ ਕਰਤੀ ਆ। ਤੇ ਮੈਂ ਤਾਂ ਤੂੰ ਨਾਲ ਹਨਾ, ਇੱਧਰ ਆ ਦੱਸ।
ਮੰਮਾ, ਮੈਂ ਨਹੀਂ ਮਾਰਿਆ ਉਹਨੂੰ।
ਮੈਂ ਇੰਨੇ ਦਿਨ ਮਾਰਿਆ।
ਮਾਰੇ ਮੇਰਾ ਤੂੰ ਫਿਰ ਤੂੰ ਕਹਿੰਦੀ ਮੈਂ ਨਹੀਂ ਮਾਰਿਆ।
ਮੰਮਾ।
ਤੂੰ ਐਡੀ ਸ਼ੈਤਾਨ ਆ ਨਾ, ਐਡੀ ਸ਼ੈਤਾਨ, ਤੂੰ ਕਿਤੇ ਵੱਡੀ ਹੋ ਕੇ ਮੈਨੂੰ ਲੱਗਦਾ ਤੇਰਾ ਪੱਕਾ ਇਹੋ ਹੀ ਕੰਮ ਹੋਇਆ ਕਰਨੇ ਆ। ਹੁਣ ਵੇਖ ਕਿੱਡੀ ਭੋਲੀ ਬਣ ਕੇ ਖਲੋਤੀ ਮੇਰੇ ਗਾੜੀ।
ਏਦਾਂ ਹੀ ਕਰਦੀ ਆ ਮੰਮਾ, ਆਪ ਮੈਨੂੰ ਬਾਅਦ ਚ ਕੁਝ ਕਰਨ ਨਹੀਂ ਦਿੰਦੇ।
ਪੁੱਤ ਨਹੀਂ ਲੜੀ ਤੁਸੀਂ, ਭੈਣਾਂ ਭੈਣਾਂ ਜੇ ਰਾਜੇ, ਤੁਸੀਂ ਨਹੀਂ ਲੜੀ ਦੀ।
ਮੈਨੂੰ ਚੁੰਡੀਆਂ ਵੜਦੀ ਰਹਿੰਦੀ ਆ ਵੱਡੇ ਬੱਚਿਆਂ ਸਾਹਮਣੇ, ਮੇਰੇ ਕਰੇਲੇ ਪੁੱਟਦੀ ਰਹਿੰਦੀ ਆ ਵੀ।
ਅੱਜ ਤੂੰ ਕਿਉਂ ਤੰਗ ਕਰਦੀ ਐ ਇੰਨਾ? ਤੈਨੂੰ ਮਾਸਾ ਨਹੀਂ ਅਕਲ ਹੈਗੀ? ਵੱਡੀ ਭੈਣ ਆ ਪੁੱਤ ਉਹ ਤੇਰੀ, ਉਹ ਵੀ ਕਿੱਡੀ ਭੋਲੀ ਜੀ ਆ ਵਿਚਾਰੀ, ਤੂੰ ਕਿਉਂ ਤੰਗ ਕਰਦੀ ਆ ਉਹਨੂੰ?
ਮੰਮਾ, ਅੱਗੇ ਤੋਂ ਨਹੀਂ ਕਰਦੀ ਮੈਂ।
ਤੇਰੇ ਮੂੰਹ ਤੇ ਸਮਾਈਲ, ਮੈਨੂੰ ਪਤਾ ਪਤਾ ਤੂੰ ਬੜੀ ਸ਼ੈਤਾਨ ਆ। ਤਾਂ ਮੇਰਾ ਪੁੱਤ, ਤੂੰ ਰੋਣਾ ਮੇਰਾ ਪੁੱਤ, ਚੰਗਾ ਕੋਈ ਨੀ, ਮੈਂ ਇਹਨੂੰ ਕੁੱਟਦੀ ਆ।
ਉਹ ਵੇਲੋ ਫੇਰ ਸੀਮਾ ਕੱਢਣ ਨੀ ਮੈਨੂੰ।
ਮੰਮਾ, ਮੈਂ ਨਹੀਂ ਕੱਢੀ ਜੀਭ।
ਅੱਜ ਤੇ ਬੰਦਾ ਬਣ ਜਾ। ਚੱਲ ਕੋਈ ਨੀ, ਤੂੰ ਮੇਰਾ ਪੁੱਤ ਸੋਹਣਾ ਪੁੱਤ ਨਾ, ਇਹਨੂੰ ਮੈਂ ਪਿਆਰ ਹੀ ਨਹੀਂ ਕਰਿਆ ਕਰਨਾ, ਮੈਂ ਆਪਣੀ ਧੀ ਨੂੰ ਪਿਆਰ ਕਰਿਆ ਕਰਨਾ, ਮੈਂ ਨੀ ਤੈਨੂੰ ਪਿਆਰ ਕਰਿਆ ਕਰਨਾ। ਗੰਦਾ ਬੱਚਾ ਵਾ ਤੂੰ। ਮੰਮਾ ਲਈ ਸਾਰੇ ਇੱਕੋ ਜਿਹੇ ਆ ਪੁੱਤ, ਮੰਮਾ ਲਈ ਸਾਰੇ ਭੈਣ ਭਰਾ ਤਿੰਨੇ ਮੰਮਾ ਲਈ ਇੱਕੋ ਜਿਹੇ ਆ ਵੀ ਮੇਰਾ ਪੁੱਤ ਵੀ ਇੱਕੋ ਜਿਹਾ। ਤੂੰ ਛ- ਤੂੰ ਛੇ ਛੇਤੀ ਵੱਡਾ ਹੋ, ਤੂੰ ਤੂੰ ਇਹਨਾਂ ਦੇ ਕਰੇਲੇ ਘੁਮਾਇਆ ਕਰਨੇ ਆ। ਤੂੰ ਏਦਾਂ ਕਰਨਾ ਆ, ਤੂੰ ਮੈਨੂੰ ਪਤਾ ਕਰਕੇ ਨਾ ਜਦੋਂ ਤੂੰ ਇਹਨਾਂ- ਇਹਨਾਂ ਨਾਲ ਜਾਂਦਾ ਨਾ ਸਕੂਲ, ਦੱਸਿਆ ਕਰ ਮੈਨੂੰ ਕੌਣ ਕੀ ਕੀ ਕਰਦਾ। ਹਟ ਜਾ ਮੇਰਾ, ਹਟ ਹਟ ਜਾ, ਹਟ ਹਟਦੀ ਨਹੀਂ ਕਿਤੇ, ਕਿੱਡੀ ਢੀਠ ਕਿਤੇ ਤੈਨੂੰ ਤੇ ਮੈਂ ਜੰਮਿਆ ਵਾ ਨਾ।
ਹਾਂ ਵੇਲੋ ਮੰਮਾ ਫੇਰ ਮਾਰਦੀ ਆ।
ਇੰਨੀ ਸ਼ੈਤਾਨ ਹੈ ਨਾ, ਮੇਰੇ ਸਾਹਮਣੇ ਏਦਾਂ ਕਰਦੀ ਹੈ ਤੇ ਕੀ ਕਰਦੀ ਹੋਊਗੀ ਤੂੰ? ਤੇਰਾ ਮੈਂ ਫਾਂਡਾ ਅੰਦਰ ਲਾ ਅੰਦਰ ਵੜ ਕੇ ਨਾ ਪੁੱਤ ਨੂੰ ਮੈਂ ਕੱਲੀ ਨੂੰ ਕੁੱਟਣਾ ਹੁਣ, ਤੁਸੀਂ ਵੀ ਵੇਖਿਓ ਸਹੀ ਇਹਦਾ ਮੈਂ ਹਾਲ ਕੀ ਕਰਦੀ ਹਾਂ।
ਮੰਮਾ ਏਦਾਂ ਹੀ ਕਰਦੀ ਆ ਇਹ ਹਰ ਵਾਰੀ।
ਪੜਨ ਤੋਂ ਵੀ ਲੜਾਈ, ਖਾਣ ਤੋਂ ਵੀ ਲੜਾਈ, ਖੇਡਣ ਤੋਂ ਵੀ ਲੜਾਈ, ਤੁਹਾਡੀ ਹਰ ਪਾਸਿਓਂ ਲੜਾਈ ਹੈ। ਹਾਏ, ਮੈਨੂੰ ਤੇ ਇਹ ਨੀ ਸਮਝ ਲੱਗਦੀ ਵੀ ਤੁਸੀਂ ਵੱਡੀਆਂ ਹੋਈਆਂ ਕੀ ਕਰੋਗੀਆਂ। ਤੁਸੀਂ ਮੇਰੀ ਜਾਨ ਖਾਣੀ ਵੱਡੀਆਂ ਹੋਈਆਂ ਤੇ ਤੁਸੀਂ। ਮੈਂ ਕਹਿੰਦੀ ਵੀ ਕੁੜੀ ਤੇ ਇੱਕ ਹੀ ਹੋਣੀ ਚਾਹੀਦੀ, ਦੋ ਤਾਂ ਹੋਣੀਆਂ ਨਹੀਂ ਚਾਹੀਦੀਆਂ। ਮੈਂ ਜਾਣਾ ਇੱਕ ਇੱਕ ਹੀ ਚਾਹੀਦਾ ਵਾ ਆ ਤਿੰਨ ਜਾਣ।
ਸਹੀ ਗੱਲ ਹੈ, ਮੈਂ ਹੋਣੀ ਚਾਹੀਦੀ ਆ ਨਹੀਂ ਹੋਣੀ ਚਾਹੀਦੀ।
ਹਾਂ, ਤੂੰ ਵੇਖ ਵੇਖ ਸਿੱਧੀ ਮੁੰਡੀ ਆ ਨਾ, ਬਹੁਤ ਹੀ ਚਲਾਕ ਆ ਤੇ ਲੜੀ ਦੇ ਮੇਰੇ ਪੁੱਤ, ਤੇ ਸਿਆਣੇ ਪੁੱਤ ਦੇ ਨਾ ਲੜੀ ਜਾਣੀ। ਤੂੰ ਮੇਰੇ ਧੀਆਂ ਜੇ ਨਾ, ਕਿੰਨੇ ਪਿਆਰੀਆਂ ਪਿਆਰੀਆਂ ਧੀਆਂ ਜੇ ਮੇਰੀਆਂ, ਤੇ ਸਾਰੇ ਲੋਕਾਂ ਨੇ ਕਹਿਣਾ ਇਹ ਲੜਦੀਆਂ ਵਾ ਹਨਾ। ਲੜਨਾ ਮਮਤਾਜ, ਤੂੰ ਵੀ ਨੀ ਲੜਨਾ, ਤੂੰ ਵੀ ਅੱਗੇ ਦੱਸਣੀਆਂ ਇਹਨਾਂ ਸ਼ਿਕਾਇਤਾਂ ਲਾਉਣੀਆਂ ਚੰਗਾ ਇਹਨਾਂ ਦੀਆਂ, ਕੌਣ ਸ਼ੈਤਾਨ ਹੈ, ਕੌਣ ਸ਼ੈਤਾਨੀ ਕਰਦਾ, ਦੱਸੋਗੇ ਨਾ?
ਠੀਕ ਮੰਮਾ।
ਚੱਲ ਜਾਓ ਮੇਰਾ ਪੁੱਤ, ਹੁਣ ਪੜੋ, ਹੁਣ ਹੁਣ ਅੱਜ ਸ਼ੈਤਾਨੀ ਨਹੀਂ ਕਰਨੀ, ਪ੍ਰੋਮਿਸ ਕਰੋ ਮੇਰੇ ਨਾਲ।
ਠੀਕ ਹੈ ਮੰਮਾ।
ਮੰਮਾ ਮੈਂ ਤੇ ਕਰਦੀ ਨਹੀਂ, ਪਰ ਇਹਨੇ ਫੇਰ ਮੈਨੂੰ ਮਾਰਨਾ, ਮੈਨੂੰ ਪਤਾ ਵਾ।
ਮੰਮਾ, ਨਹੀਂ ਮਾਰਦੀ ਹੁਣ ਮੈਂ।
ਪੱਕਾ ਪ੍ਰੋਮਿਸ?
ਜੇ ਹੁਣ ਤੂੰ ਸ਼ੈਤਾਨੀ ਕੀਤੀ ਤੇ ਮੈਂ ਤੇਰਾ ਸੱਚੀ ਤੇਰਾ ਫਾਂਡਾ ਲਾ ਦੇਣਾ, ਮੈਂ ਤੈਨੂੰ ਗੱਲ ਦੱਸਾਂ, ਤੈਨੂੰ ਮੈਂ ਹੋਸਟਲ ਹੀ ਪਾ ਦੇਣਾ, ਠੀਕ ਹੈ? ਜੇ ਅੱਜ ਤੋਂ ਬਾਅਦ ਇਹ ਤੰਗ ਕਰੂਗੀ ਨਾ, ਤੈਨੂੰ ਹੋਸਟਲ ਪਾ ਦੇਣਾ, ਠੀਕ ਹੈ? ਮਮਤਾਜ, ਦੱਸਿਓ ਮੈਨੂੰ, ਜਿਹੜਾ ਵੀ ਕਰੂਗਾ ਨਾ, ਇਹਨੂੰ ਹੋਸਟਲ ਸੁੱਟ ਦੇਣਾ ਅੱਜ ਤੋਂ ਬਾਅਦ, ਠੀਕ ਹੈ? ਚਲੋ ਜਾਓ ਖੇਡੋ ਹੁਣ।
ਮੰਮਾ ਰੁਕਿਆ, ਮੈਂ ਫੇਰ ਮੰਮਾ ਨੂੰ ਦੱਸ ਕੇ ਆਉਣੀ, ਤੂੰ ਏਦਾਂ ਹੀ ਕਰਦੀ ਆ।
ਜਾ ਦੱਸਿਆ।
ਮੰਮਾ।
ਵੇਲਾ ਫੇਰ ਕੁਛ ਨਾ ਕੁਛ ਕਰ ਲਿਆ ਵਾ ਇਹਨਾਂ।
ਮੰਮਾ ਵੇਲੋ, ਅੱਜ ਨੇ ਮੇਰੀ ਬੁੱਕ ਫਾੜਦੀ ਆ ਵੀ।
ਆਇਤ ਨੇ ਮੈਨੂੰ ਇੰਨਾ ਤੰਗ ਕੀਤਾ ਵਾ ਨਾ ਸਰਗੁਣ, ਮੈਂ ਤੁਹਾਡਾ ਕੀ ਕਰਾਂ, ਮੈਨੂੰ ਤੇਰੀ ਸਮਝ ਲੱਗਦੀ।
ਮੰਮਾ ਵੇਲੋ, ਫੇਰ ਉਹ ਤੰਗ ਕਰੀ ਜਾਣੀ, ਉਹਨੇ ਮੇਰੀ ਬੁੱਕ ਫਾੜਦੀ ਆ ਵੀ।
ਖੜ ਜਾ ਜਰਾ ਕਿ ਇਹਨੂੰ ਨਾ ਏਦਾਂ ਨਹੀਂ ਏਦਾਂ ਨਹੀਂ ਬੰਦਾ ਬਣਨਾ ਇਹਦੀ, ਮੈਂ ਹੀ ਕਲਾਸ ਲਾਉਂਦੀ ਜਰਾ, ਖੜ ਜਾ ਜਰਾ।
ਫਾੜਦੀ ਆ।
ਆਏ ਤੇ ਕੀ ਕੀਤਾ ਈ ਹੁਣ ਤੂੰ?
ਮੰਮਾ ਸਕੂਲੋਂ ਪੜ੍ਹ ਕੇ ਆਈ ਹੋਣੀ, ਮੇਰਾ ਨਾਂ ਲਾਈ ਜਾਣ ਡਈ ਹੁਣ। ਮੈਂ ਪੜ੍ਹਨ ਡਈ ਆਪਣਾ।
ਮੈਂ ਤਾਂ ਅੱਜ ਕਿੰਨੇ ਪੜ੍ਹੀ ਆ?
ਮੰਮਾ ਆਈ ਦੀਦੀ ਨੇ ਪੜੀ ਆ।
ਪੜ੍ਹੀ ਆ ਨਾ, ਪ- ਪੜ੍ਹੀ ਆ ਨਾ, ਤੂੰ ਬੰਦਾ ਕਿਉਂ ਨਹੀਂ ਬਣਦੀ? ਤੂੰ ਕਿਤੇ ਤੈਨੂੰ ਕੁੱਟ ਖਾ ਕੇ ਵੀ ਕਿਤੇ ਤੂੰ ਤੇ ਬੰਦਾ ਨਹੀਂ ਬਣਦੀ। ਆਏ ਤੇ ਏਡੀ ਢੀਠ ਹੋ ਗਈ ਆ ਤੂੰ ਤੇ, ਪਤਾ ਨਹੀਂ ਕਿਹੜੀ ਢੀਠ ਮਿੱਟੀ ਲੱਗ ਗਈ ਆ ਤੈਨੂੰ। ਤੇ ਤੇਰੇ ਦਿਮਾਗ ਚੌਵੀ ਘੰਟੇ ਸ਼ੈਤਾਨੀ ਚੱਲਦੇ ਰਹਿੰਦੇ, ਪੜ੍ਹ ਲੈ ਵੀ ਚਾਰ ਕਲਾਸਾਂ।
ਮੈਂ ਪੜ੍ਹਨ ਡਈ ਆ ਮੈਂ।
ਆ ਜਾ ਲੈਣ ਦਿਓ ਤੁਹਾਡੇ ਪਾਪਾ ਨੂੰ, ਮੈਂ ਦੱਸਦੀ ਤੁਹਾਡੀ ਸਾਰੀ ਸ਼ਿਕਾਇਤਾਂ ਲਾਉਣੀ ਵੀ ਇਹ ਆਪ ਤੇ ਤੁਸੀਂ ਚੱਲ ਜਾਂਦੇ ਤੇ ਇਹ ਚੋਣਾ ਮੇਰੇ ਲਈ ਛੱਡ ਜਾਂਦੇ ਮੇਰੀ ਜਾਨ ਖਾਣ ਲਈ ਮਗਰੋਂ। ਸਾਰੀ ਦਿਹਾੜੀ ਮੈਂ ਪਹਿਲਾਂ ਸਵੇਰੇ ਸਾਰੀ ਦਿਹਾੜੀ ਕੰਮ ਕਰਾਂ ਸਕੂਲੇ, ਪਹਿਲਾਂ ਤੁਹਾਨੂੰ ਤਿੰਨਾਂ ਨੂੰ ਤੋਰਾਂ, ਉਹਨਾਂ ਚਿਰ ਨੂੰ ਆ ਫੇਰ ਆ ਜਾਂਦੇ ਜੇ, ਮੈਂ ਕਿਹਾ ਕੰਮ ਕਰਕੇ ਵਿਹਲੀ ਨਹੀਂ ਹੁੰਦੀ, ਸਿਰ ਖਾਣ ਨੂੰ ਫੇਰ ਆ ਜਾਂਦੇ ਜੇ ਮੇਰਾ। ਹਟਦੀ ਨਹੀਂ ਆ, ਤੂੰ ਢੀਠ ਹੋ ਗਈ ਆ। ਮੈਂ ਅੱਜ ਤੋਂ ਬਾਅਦ ਨਾ ਤੁਹਾਨੂੰ ਮੈਂ ਕੰਮ ਵੰਡ ਕੇ ਦਿੰਨੀ ਆ, ਚੁੱਪ ਕਰਕੇ ਨਾ ਮੇਰੀ ਗੱਲ ਸੁਣੋ, ਵਿਹਲੀਆਂ ਤੁਸੀਂ ਤਾਂ ਵਿਗੜੀਆਂ ਜੇ। ਸੋ ਤੂੰ ਸਵੇਰੇ ਝਾੜੂ ਮਾਰਨਾ, ਉਹ ਪੋਚਾ ਲਾ ਕੇ ਫੇਰ ਸਕੂਲ ਜਾਣਾ ਤੁਸੀਂ। ਤੁਹਾਨੂੰ ਕੋਈ ਦਿਮਾਗ ਤੇ ਕੰਮ ਲੱਭਦਾ ਨਹੀਂ, ਤਾਂ ਕਰਕੇ ਵਿਗੜੀਆਂ ਪਈਆਂ ਤੁਸੀਂ। ਜੇ ਹੁਣ ਸਵੇਰ ਤੋਂ ਤੁਸੀਂ ਲੜਾਈ ਕੀਤੀ ਨਾ, ਵੇਖੀ ਤੁਹਾਨੂੰ ਮੈਂ ਭਾਂਦੀ ਕਿਹੜੀ ਤਰ੍ਹਾਂ। ਝਾੜੂ ਤੂੰ ਮਾਰਨਾ ਆ ਤੇ ਪੋਚਾ ਤੂੰ ਲਾਉਣਾ ਆ, ਠੀਕ ਹੈ? ਕਿਚਨ ਦਾ ਮੈਂ ਆਪੇ ਕਰ ਲਿਆ ਕਰੂੰਗੀ।
ਠੀਕ ਆ ਮੰਮਾ।
ਜੇ ਹੁਣ ਆਏ ਤੇ ਕੁਛ ਸ਼ੈਤਾਨੀ ਕੀਤੀ ਨਾ, ਮੈਂ ਸੱਚੀ ਤੈਨੂੰ ਫੰਡ ਦੇਣਾ ਹੀ ਹੁਣ, ਭੂਵੇ ਹੋ ਗਈ ਆ ਤੂੰ ਜ਼ਿਆਦਾ ਹੀ। ਮੈਂ ਕਹਿੰਨੀ ਵੀ ਚੱਲ ਤੂੰ ਕੀ ਛੋਟੀ ਆ, ਤੈਨੂੰ ਪਿਆਰ ਕਰਦੀ ਆ ਤੇ ਤੂੰ ਨਾ ਤੰਗ ਕਰਦੀ ਕੁੜੀ ਨੂੰ। ਉਹ ਭੋਲੀ ਭਾਲੀ ਵਿਚਾਰੀ ਹੈਗੀ ਆ, ਫੇਰ ਕਿਤੇ ਹੈ ਢੀਠਾਂ ਦੀ ਢੀਠ ਜੰਮ ਲਿਆ ਤੈਨੂੰ ਤੇ ਮੈਂ ਮੂੰਹ ਤੇ ਹਾਸਾ ਤੈਨੂੰ ਪਤਾ ਨਹੀਂ ਕਾਹਦਾ ਆਉਣ ਡਿਆ ਵਾ, ਮੈਂ ਡਾਟਣ ਡਈ ਆ ਤੈਨੂੰ। ਡੇਲੇ ਵੇ ਕਿਤੇ ਮੋਟੇ ਮੋਟੇ ਕੱਢ ਕੇ ਮੈਨੂੰ ਵਿਖਾਉਂਦੀ ਏ ਚਿੱਟੇ ਚਿੱਟੇ। ਹੁਣ ਜੇ ਸ਼ੈਤਾਨੀ ਕੀਤੀ ਨਾ, ਮੈਂ ਸੱਚੀ ਫੰਡ ਦੇਣਾ ਤੈਨੂੰ, ਤੂੰ ਤਾਂ ਤੰਗ ਕਰ ਮਾਰਿਆ ਵਾ ਮੈਨੂੰ।
ਕੀ ਰਹਿ ਲਈ ਆ ਹੁਣ? ਹੁਣ ਤੈਨੂੰ ਹੀ ਝਾੜੂ ਮਾਰਨਾ ਪੈਣਾ, ਮੈਂ ਤੇ ਨਹੀਂ ਮਾਰਨਾ।
ਮੰਮਾ ਨੇ ਦੋਵਾਂ ਨੂੰ ਵੰਡਿਆ, ਤੂੰ ਵੀ ਕਰਨਾ ਹੈ ਤੇ ਮੈਂ ਵੀ ਕਰਨਾ ਹੈ।
ਮੈਂ ਤੇ ਨਹੀਂ ਕਰਦੀ, ਤੂੰ ਹੀ ਕਰੇਂਗੀ।
ਐਵੇਂ ਤੂੰ ਕਿਉਂ ਨਹੀਂ ਕਰਨਾ? ਮੈਂ ਮੰਮਾ ਨੂੰ ਦੱਸ ਦੇਣਾ ਫੇਰ ਤੇਰੀ ਸ਼ਿਕਾਇਤ।
ਜਾ ਦੱਸ ਦੇ।
ਝਾੜੂ ਨਹੀਂ ਮੇਰੇ ਕੋਲ ਲੱਗਣ ਦਿਆ। ਸਰਗੁਣ ਨੂੰ ਕਹਿੰਨੀ ਆ ਕਿ ਤੂੰ ਝਾੜੂ ਲਾ ਲਾ ਤੇ ਮੈਂ ਭਾਂਡੇ ਮਾਂਜ ਲੈਂਦੀ ਆ। ਏਦਾਂ ਹੀ ਕਰਦੀ ਆ, ਉਹਦੇ ਕੋਲ ਚਲਾਕੀ ਨਾਲ ਝਾੜੂ ਵੀ ਲਵਾ ਲੂੰਗੀ, ਭਾਂਡੇ ਵੀ ਮਜਾ ਲੂੰਗੀ। ਜਾਨੀ ਆ, ਉਹਨੇ ਸਾਰੇ ਮਾਂਜ ਲਏ ਹੋਣੇ ਆ, ਦੋ ਕੁ ਰਹਿ ਗਏ ਹੋਣੇ ਆ, ਉਹ ਮੈਂ ਮਾਂਜ ਲੈਂਦੀ ਆ। ਤੇ ਇਹਨੂੰ ਕਹਿੰਨੀ ਆ ਕਿ ਤੂੰ ਝਾੜੂ ਲਾ ਲਾ, ਝਾੜੂ ਤੇ ਪੋਚਾ ਜੇ ਸਾਰਾ ਕਰਨ ਵਾਲਾ ਪਿਆ ਵਾ, ਮੇਰੇ ਕੋਲ ਨਹੀਂ ਹੁੰਦਾ। ਉਹਨੂੰ ਕਹਿੰਨੀ ਆ, ਫਿਰ ਕਿਹੜੀ ਗੱਲ ਇਹ ਕਰ ਹੀ ਦੇਣਾ ਉਹਨੇ। ਜਾਨੀ ਆ ਉਹਦੇ ਕੋਲ, ਕੀ ਕਹਿੰਦੀ।
ਜੀ।
ਤੂੰ ਝਾੜੂ ਲਾ ਲਾ ਤੇ ਮੈਂ ਭਾਂਡੇ ਮਾਂਜ ਦਿੰਨੀ।
ਨਹੀਂ, ਮੇਰੇ ਮਾਂਜੇ ਗਏ ਭਾਂਡੇ, ਥੋੜੇ ਜਿਹੇ ਰਹਿ ਗਏ, ਹੁਣ ਮੈਂ ਮਾਂਜਣੀ ਆ। ਤੂੰ ਚੱਲ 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 ਬਾਹਰ ਨਿਕਲ।
ਵੇਲਾ ਹਾਂ ਮਾਂਜ ਇਹ ਲਾ ਲਾ ਹੁਣ ਝਾੜੂ, ਮੈਂ ਭਾਂਡੇ ਮਾਂਜ ਦਿੰਨੀ।
ਨਹੀਂ ਨਹੀਂ ਨਹੀਂ, ਮੈਂ ਭਾਂਡੇ ਮੇਰੇ ਥੋੜੇ ਰਹਿ ਗਏ ਆ ਬਸ।
ਵੇਲਾ ਵੇਲਾ।
ਨਹੀਂ ਨਹੀਂ ਨਹੀਂ, ਤੂੰ ਜਾ ਜਾ ਜਲਦੀ ਨਿਕਲ ਬਾਹਰ ਰਸੋਈ ਚੋਂ।
ਨਹੀਂ ਬਈ, ਮੈਂ ਭਾਂਡੇ ਨਹੀਂ, ਮੈਂ ਭਾਂਡੇ ਨਹੀਂ ਨਹੀਂ
ਉਹ ਬਾਹਰ ਨਿਕਲ, ਮੈਂ ਮਾਂਜਣੀ ਆ। ਤੂੰ ਮੈਨੂੰ ਪਤਾ ਤਾਂ ਨਾ ਤੂੰ ਭਾਂਡੇ ਮਾਂਜਣੇ ਆ ਤੇ ਨਾ ਹੀ ਆ ਤੂੰ ਬੁੱਕਰ ਫੇਰ ਸਾਰਾ ਮੇਰੇ ਉੱਤੇ ਸੁੱਟ ਦੇਣਾ। ਤੇਰਾ ਸ਼ੁਰੂ ਤੋਂ ਇਹ ਕੰਮ ਛੋਟੇ ਹੁੰਦੇ ਤੋਂ।
ਮੈਂ ਮਾਂਜ ਦੂੰਗੀ, ਮੈਂ ਕਹਿਣਾ ਮਾਂਜ ਦੂੰਗੀ।
ਨਹੀਂ ਨਹੀਂ, ਮੈਂ ਹੁਣ ਅੱਧੇ ਮਾਂਜ ਲਏ ਆ, ਤੂੰ ਜਾ ਕੇ ਮਾਂਜ।
ਵੇਲਾ ਸਰਗੁਣ ਜਾ, ਤੂੰ ਝਾੜੂ ਲਾ ਲਾ।
ਨਹੀਂ, ਮੈਨੂੰ ਪਤਾ ਇਹਨੇ ਨਾ ਮੇਰੇ ਕੋਲ ਸਾਰੇ ਕੰਮ ਕਰਵਾਉਣੇ ਆ ਬਾਅਦ ਵਿੱਚ।
ਨਹੀਂ ਕਰਾਉਂਦੀ, ਲੈ ਦੱਸ।
ਨਹੀਂ, ਮੈਂ ਜਾ ਕੇ ਮੰਮੀ ਨੂੰ ਫਿਰ ਦੱਸ ਦੇਣਾ ਆ, ਮੰਮੀ ਤੇਰੀਆਂ ਗੱਲਾਂ ਦੇ ਵਿੱਚ ਆ ਕੇ ਮੰਮੀ ਮੈਨੂੰ ਬੋਲ ਦਿੰਦੇ ਆ।
ਨਹੀਂ ਬੋਲਦੇ, ਮੈਂ ਪੱਕਾ ਨਹੀਂ ਬੋਲਾਉਂਦੀ ਤੇਰੇ।
ਨਹੀਂ, ਤੂੰ ਚੱਲ ਆਪਣਾ ਮ- ਮਾਂਜ, ਮੈਂ ਭਾਂਡੇ।
ਨਹੀਂ ਨਹੀਂ, ਵੇਲਾ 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 ਲਾ ਦੇ ਲਾ ਦੇ ਲਾ ਦੇ ਲਾ ਦੇ ਲਾ ਦੇ।
ਨਹੀਂ ਨਹੀਂ, ਚੱਲ ਮੈਂ ਵੀ ਮੰਮੀ ਨੂੰ ਜਾ ਕੇ ਦੱਸਦੀ ਆ।
ਦੋ ਕੁ ਭਾਂਡੇ ਸੀ, ਚੱਲ ਮਾਂਜ ਦਿੰਨੀ ਆ, ਆਪੇ ਝਾੜੂ ਪੋਚਾ ਲਾਉਂਦੀ ਰਹੂਗੀ। ਆਹੋ ਚੱਲ ਭਾਂਡੇ ਤੇ ਗਈ ਧੁੱਪ ਆ। ਵੱਡਾ ਪਤੀਲਾ ਨਹੀਂ ਮੇਰੇ ਕੋਲ ਮਾਂਜਿਆ ਜਾਂਦਾ, ਆਪੇ ਸਰਗੁਣ ਨੂੰ ਕਹਿੰਦੀ ਮਾਂਜ ਲੂਗੀ। ਆਹੋ, ਇੰਨਾ ਕੁ ਤੇ ਕਰ ਹੀ ਦੇਣਾ ਉਹਨੇ, ਉਦਾਂ ਹੀ ਲੜਦੀ ਰਹਿੰਦੀ ਮੇਰੇ ਨਾਲ, ਕੰਮ ਆਪੇ ਕਰ ਲੈਂਦੀ ਹੁੰਦੀ ਬਾਅਦ ਚ।
ਮੰਮੀ, ਆ ਦੇਖ ਲੈ, ਮੈਂ ਭਾਂਡੇ ਮਾਂਜਣ ਡਈ ਆ, ਅੱਧੇ ਭਾਂਡੇ ਰਹਿ ਗਏ ਤੇ ਉਹ ਫੇਰ ਵਿੱਚ ਆ ਕੇ ਕਹਿੰਦੀ ਭਾਂਡੇ ਮੈਂ ਮਾਂਜਣੀ ਆ, ਬੋਕਰ ਤੂੰ ਫੇਰ।
ਕੋਈ ਗੱਲ ਨਹੀਂ।
ਮੈਂ ਅੱਧੇ ਭਾਂਡੇ ਮਾਂਜ ਲਏ, ਤੁਸੀਂ ਉਹਨੂੰ ਲਾਡਾਂ 'ਚ ਨਾ ਵਿਗਾੜ ਦਿੱਤਾ ਆ।
ਨਹੀਂ, ਮੇਰੀ ਗੱਲ ਮੈਨੂੰ ਤੇ ਇਹ ਨਹੀਂ ਤੁਹਾਡੀ ਸਮਝ ਲਾ ਤੇ ਲੜਾਈ ਮੁੱਕਦੀ ਹੈਗੀ ਕਿ ਦੋਵਾਂ ਦੀ ਸਾਰੀ ਦਿਹਾੜੀ।
ਮੰਮੀ, ਸ਼ੁਰੂ ਤੋਂ ਤੁਸੀਂ ਉਹਦਾ ਸਾਥ ਦਿੰਦੇ ਹੋ, ਮੇਰਾ ਕਦੀ ਸਾਥ ਨਹੀਂ ਦਿੱਤਾ।
ਸਰਗੁਣ ਤੂੰ ਵੱਡੀ ਆ, ਤੈਨੂੰ ਪਤਾ ਤਾਂ ਹੈਗਾ ਉਹ ਛੋਟੀ ਆ।
ਤੇ ਮੈਂ ਹੁਣ ਕੀ ਕਰਾਂ? ਮੈਨੂੰ ਫਿਰ ਬਾਅਦ ਵਿੱਚ ਉਹਨੇ ਵੇਖੀ ਉਹ ਬੋਕਰ ਵੀ ਨਹੀਂ ਮਾਰਨੀ।
ਮੈਂ ਤੇ ਇਹ ਸਮਝ ਲੈਂਦੀ ਵੀ ਤੁਸੀਂ ਨਾ ਕਿ- ਬ- ਕਿ ਛੋਟੀਆਂ ਜਿਹੀਆਂ ਹੁੰਦੀਆਂ ਲੰਡੀਆਂ ਜੇ ਤੇ ਅਜੇ ਤੱਕ ਨਾ ਐਡੀਆਂ ਵੱਡੀਆਂ ਹੋ ਗਈਆਂ, ਲੜਦੀਆਂ ਹੀ ਰਹਿਣਾ ਤੁਸੀਂ। ਤੁਸੀਂ ਨੀ ਕੰਮ ਤੋਂ ਕਿੰਨਾ ਕੁ ਕੰਮ ਹੈ ਕਿਤੇ। ਆਹ ਵੇਖੋ ਕਾ- ਕੌਣ ਸਫਾਈ ਕਰਨ ਡਈ ਆ, ਸਾਰਾ ਹੀ ਖਲਾਰਾ ਉਹ ਉਹ ਇੱਕ ਕਿੱਦਾਂ ਸੋਫਿਆਂ ਤੇ ਆ, ਸੋਫਿਆਂ ਤੇ ਵੇਖ ਕਿੱਦਾਂ ਨਮਕੀਨ।
ਮੈਂ ਰੋਜ਼ ਮੰਮੀ ਸਾਫ ਸਫਾਈ ਕਰਨੀ ਆ, ਉਹ ਨਹੀਂ ਕਹਿੰਦੇ, ਤੁਸੀਂ ਉਹਨੂੰ ਨਹੀਂ ਕਹਿੰਦੇ, ਮੈਨੂੰ ਸਮਝਾਉਂਦੇ ਹੋ ਹਰ ਵਾਰੀ।
ਮੈਂ ਨਾ ਸੱਚੀ ਤੁਹਾਡੇ ਤੋਂ ਹੁਣ ਇੰਨੀ ਦੋਵਾਂ ਤੋਂ ਦੁਖੀ ਹੋਈ ਆ ਨਾ, ਮੇਰਾ ਤਾਂ ਜੀ ਕਰਦਾ ਕਿ ਤੁਹਾਨੂੰ ਨਾ ਵਿਆਹ ਹੀ ਦੇਵਾਂ ਤੇ ਆਪਣੇ ਗਲੋਂ ਲਾਵਾਂ।
ਤੁਸੀਂ ਉਹਨੂੰ ਕਹਿਣਾ ਕਿ ਨਹੀਂ ਕਹਿਣਾ?
ਕੀ ਕਵਾਂ ਉਹਨੂੰ?
ਉਹਨੂੰ ਸਮਝਾਓ ਵੀ, ਮੈਨੂੰ ਨਹੀਂ ਪਤਾ, ਸਾਰਾ ਕੰਮ ਤੁਸੀਂ ਮੇਰੇ ਕੋਲ ਕਰਵਾਉਂਦੇ ਹੋ।
ਆਏ ਤੇ ਇੱਧਰ ਆ ਤੇ
ਹਾਂਜੀ ਅੰਮੀ।
ਤੂੰ ਹਟਦੀ ਨੀ, ਤੂੰ ਐਡੀ ਸ਼ੈਤਾਨ ਹੋ ਗਈ ਆ ਨਾ ਜਿਹਦਾ ਕੋਈ ਜਿਹਦਾ ਕੋਈ ਹਿਸਾਬ ਹੀ ਨਹੀਂ। ਕਿਉਂ ਤੰਗ ਕਰਦੀ ਸਰਗੁਣ ਨੂੰ?
ਮੰਮੀ, ਮੈਨੂੰ ਪਤਾ ਤੁਸੀਂ ਜਾਣ ਕੇ ਉਹਨੂੰ ਮਾਰਨ ਨਹੀਂ ਡੇ ਹੈਗੇ, ਉਹ ਹੁਣ ਮੇਰੇ ਸਾਹਮਣੇ ਮਾਰਨ ਡੇ, ਬਾਅਦ ਵਿੱਚ ਉਹਨੂੰ ਜੱਫੀਆਂ ਪਾਉਂਦੇ ਜੇ।
ਲੈ ਮੰਮੀ ਲੈ, ਇਹ ਕਿਹੋ ਜਿਹੀਆਂ ਗੱਲਾਂ ਕਰਦੀ ਹੈ ਸਰਗੁਣ?
ਮੇਰੇ ਨਾਲ ਮਾਸਾ ਪਿਆਰ ਨਹੀਂ ਕਰਦੇ ਤੁਸੀਂ।
ਅੱਛਾ, ਆ ਪੰਜੇ ਉਂਗਲਾਂ ਬਰਾਬਰ ਹੈ ਪੁੱਤ, ਇਹਨਾਂ ਨੇ ਕਿਸੇ ਨੂੰ ਵੀ ਫੜ ਤੈਨੂੰ ਦਰਦ ਹੋਣੀ ਆ ਉਹਨੂੰ।
ਹਾਂਜੀ। ਨਹੀਂ ਨਹੀਂ, ਤੁਸੀਂ ਸ਼ੁਰੂ ਤੋਂ ਉਹਨੂੰ ਪਿਆਰ ਕਰਦੇ ਹੋ, ਮੈਨੂੰ ਮੇਰੇ ਕੋਲ ਸਾਰਾ ਕੰਮ ਕਰਵਾਉਂਦੇ ਹੋ, ਉਹਦੇ ਕੋਲੋਂ ਕੰਮ ਨਹੀਂ ਕਰਵਾਉਂਦੇ।
ਮੈਂ ਤੇ ਨਾ ਤੁਹਾਡੀ ਲੜਾਈ ਤੋਂ ਇੰਨਾ ਪਰੇਸ਼ਾਨ ਹੋ ਗਈ ਨਾ, ਤੁਸੀਂ ਦੋਵੇਂ ਜਣੀਆਂ ਕੰਮ ਨਾ ਕਰਿਆ ਕਰੋ ਤੇ ਮੈਂ ਆਪੇ ਕਰ ਲੂੰਗੀ ਤੇ ਮੇਰਾ ਸਿਰ ਨਾ ਖਾਇਆ ਕਰੋ।
ਲੈ ਮੰਮੀ, ਕੀ ਕਰਦੀ ਤੇ ਹੈਗੀ, ਮੈਂ ਇਹਦੇ ਨਾਲ ਕੰਮ ਕਰਾਉਂਦੀ ਤੇ ਹੈਗੀ, ਐਵੇਂ ਬੋਲੀ ਜਾਂਦੀ ਸਰਗੁਣ।
ਤੂੰ ਵੀ ਨਾ ਬੰਦਾ ਬਣ ਜਾ, ਤੂੰ ਸਭ ਤੋਂ ਜ਼ਿਆਦਾ ਸ਼ੈਤਾਨ ਆ।
ਮੰਮੀ, ਮੈਂ ਹੁਣ ਕੀ ਕੀਤਾ ਵਾ? ਇਹ ਤੇ ਜਾਣ ਕੇ ਕਰਦੀ ਹੈ।
ਤੇ ਝਾੜੂ ਪੋ-
ਹੁਣ ਤੂੰ ਮੇਰੇ ਕੋਲ ਕੋਈ ਕੰਮ ਨਹੀਂ ਕਰਨਾ, ਮੇਰੇ ਕੱਪੜੇ ਵੀ ਨਹੀਂ ਪਾਣੇ
ਹੈ ਕਿੱਦਾਂ
ਕਿਉਂ ਮੈਂ ਪਾਉਣੇ ਕਿਉਂ ਨਹੀਂ ਲੈ?
ਨਾ, ਮੇਰਾ ਕੋਈ ਸਮਾਨ ਨਹੀਂ ਲੈਣਾ, ਮੇਰੀ ਲੀਡ ਵੀ ਨਹੀਂ ਲੈਣੀ, ਕੋਈ ਚੀਜ਼ ਨਹੀਂ ਲੈਣੀ। ਤੂੰ ਤੇਰਾ ਵੱਖਰਾ ਕੰਮ, ਮੇਰਾ ਵੱਖਰਾ ਕੰਮ, ਆਪਣਾ ਆਪਣਾ ਕੰਮ ਮੰਮੀ ਵੰਡ ਦੋ ਕੰਮ।
ਐਵੇਂ ਕਿਉਂ ਨਹੀਂ ਪਾਉਣੇ ਮੈਂ ਤੇਰੇ ਕੱਪੜੇ? ਪਾਉਣੇ ਮੈਂ ਤੇਰੇ ਕੱਪੜੇ।
ਨਹੀਂ ਕਿਤੇ ਹੈ ਹਟਦੀਆਂ, ਕਿਤੇ ਮੇਰੇ ਸਾਹਮਣੇ ਨਹੀਂ ਲੜਨੋਂ ਹਟਦੀਆਂ ਤੇ ਮੇਰੇ ਮਗਰੋਂ ਕੀ ਕਰਦੀਆਂ ਕਿਤੇ।
ਮੰਮੀ, ਤੁਸੀਂ ਕੰਮ ਵੰਡ ਦੋ, ਮੈਨੂੰ ਨਹੀਂ ਪਤਾ,
ਮੰਮੀ, ਉਹ ਵੀ ਲੜਦੀ ਹੈ, ਮੈਂ ਇਹਨੂੰ ਕੋ ਕਿਹਾ ਹੈਗਾ ਵਾਂ ਆਣ ਕੇ ਸ਼ਿਕਾਇਤਾਂ ਲਾਉਣ ਲੱਗ ਪਈ ਤੁਹਾਨੂੰ।
ਤੁਸੀਂ ਨਾ ਏਦਾਂ ਕਰੋ ਵੀ ਆ ਦੋਵੇਂ ਜਣੀਆਂ ਆਓ ਤੇ ਇੱਥੇ ਸੱਜ ਕੇ ਤੇ ਬਹਿ ਜਾਓ ਤੇ ਮੈਂ ਆਪੇ ਕਰ ਲੈਣੀ ਸਾਰਾ ਕੰਮ। ਚੱਲ ਬਾਓ ਆ ਜਾਓ ਆ ਜਾਓ।
ਮੈਂ ਨਹੀਂ ਇਹਦੇ ਲਾਗੇ ਬਹਿਣਾ।
ਇਹ ਤੇ ਬੈਠੀ ਵੀ ਚੁੰਡੀਆਂ ਭੋਰ ਲਾ, ਚੁੰਡੀਆਂ ਭੋਰਨੀ, ਕਦੀ ਉਂਗਲੀਆਂ ਦਿੰਦੀ, ਕਦੀ ਚੁੰਡੀਆਂ ਭੋਰਦੀ ਆ।
ਇਹ ਆਪੇ ਵੇਖ ਆਈ ਤੇ ਤੇਰੀ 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 ਆਦਤ ਨਾ ਜਾਣੀ ਨਹੀਂ ਹੈਗੀ ਇਹ ਵਾਲੀ ਸਾਰੀ ਉਮਰ। ਮੈਂ ਪਹਿਲਾਂ ਮੈਨੂੰ ਰਾਤ ਨੂੰ ਮੇਰੇ ਨਾਲ ਸੋਣਾ, ਮੈਨੂੰ ਵੀ ਚੂੰਡੀਆਂ ਵੱਢ ਵੱਢ ਖਾ ਜੰਨੀ ਆ ਤੂੰ। ਕਿੱਥੋਂ ਗੰਦੀ ਆਦਤ ਪਈ ਤੈਨੂੰ ਚੂੰਡੀਆਂ ਵੱਢਣ ਵਾਲੀ?
ਮੰਮੀ, ਇਹ ਤੇ ਐਵੇਂ ਕਰਦੀ ਰਹਿੰਦੀ।
ਮੰਮੀ, ਤੁਸੀਂ ਦੇਖਿਆ ਨਾ, ਭੋਰੀ ਆ ਨਾ ਚੁੰਡੀ।
ਮੇਰੀ ਇੱਕ ਧਿਆਨ ਨਾਲ ਗੱਲ ਸੁਣੋ, ਮੈਂ ਨਾ ਚਾਹੁੰਦੀ ਨਹੀਂ ਸੀ ਵੀ ਮੈਂ ਨਾ ਤ- ਮੇਰਾ ਦਿਲ ਕਰਦਾ ਕਿ ਤੁਹਾਨੂੰ ਕੰਮ ਵੰਡਦਾ ਦੋਵਾਂ ਜਣੀਆਂ ਨੂੰ। ਤੂੰ ਸਕੂਲ ਜਾਣ ਤੋਂ ਪਹਿਲਾਂ ਤੂੰ ਵੀ ਆਪਣਾ ਕੰਮ ਕਰਕੇ ਜਾਇਆ ਕਰ ਤੇ ਇਹ ਵੀ ਕ- ਕਰਿਆ ਕਰ, ਫੇਰ ਮੈਂ ਵੇਖਦੀ ਆ ਭਲਾ ਕੀ ਕਰਦੀਆਂ ਤੁਸੀਂ।
ਹਾਂਜੀ, ਤੇ ਮੰਮੀ ਮੈਂ ਕਰ ਲਾਂਗੀ ਤੇ ਜੇ ਆਣ ਕੇ
ਲੈ ਮੰਮੀ, ਸਾਰਾ ਕੰਮ ਤੇ ਅਸੀਂ ਕਰਦੀਆਂ ਮੈਂ ਐਵੇਂ ਕੰਮ ਵੰਡਣੇ ਆਪਾਂ ਤਾਂ ਦੋਵੇਂ ਭੈਣਾਂ ਕਰਦੀਆਂ ਮੈਂ ਕੰਮ ਕਰਦੀਆਂ ਨਾ ਆਪਾਂ
ਜੇ ਮੰਮੀ ਹਾਂ
ਹਾਂ, ਚੱਲ ਚੱਲ ਚਲੋ ਪੜ੍ਹ।
ਅਸੀਂ ਕੰਮ ਨਹੀਂ ਕਰਦੇ।
ਆ ਵੇਲਾ ਮੰਮੀ ਵੇ ਚੁੰਡੀ ਭੋਰੀ ਇਹਨੇ।
ਹਟਦੀ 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 ਨਹੀਂ, ਹਟਦੀ ਨਹੀਂ ਕਿਤੇ ਤੂੰ ਤੇ। ਚੱਲ ਜਾ ਮੇਰਾ ਪੁੱਤ, ਜਿੰਨਾ ਕੰਮ ਰਹਿ ਗਿਆ ਛੇਤੀ ਛੇਤੀ ਕਰਕੇ ਮੇਰਾ ਪੁੱਤ ਆ ਜਾ ਮੇਰਾ ਪੁੱਤ, ਚੰਗਾ? ਹੁਣ ਨਾ ਲੜਿਓ, ਹੁਣ ਹੁਣ ਨਾ ਲੜਿਓ, ਜੇ ਹੁਣ ਲੜੀਆਂ ਨਾ
ਤੂੰ ਆਪਣਾ ਕਰ, ਮੈਂ ਆਪਣਾ ਕਰਨਾ। ਚੱਲ ਅੱਗੇ ਹੋ ਤੂੰ, ਮੇਰੇ ਪਿੱਛੇ ਚੁੰਡੀਆਂ ਭੋਰਨੀਆਂ। ਚੱਲ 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 ਚੱਲ,
ਜੇ ਜੇ
ਮੈਂ ਮੇਰਾ ਵਾਲ ਖਲਾਰੀ ਦਿੰਦੀ।
ਹੁਣ ਹੁਣ ਲੜ, ਹੁਣ ਲੜ ਮੇਰੇ ਨਾਲ। ਹੁਣ ਹੁਣ ਮੰਮੀ ਨੂੰ ਬਾਜਾਂ ਮਾਰੀ ਜਾਏਗੀ।
ਮੰਮੀ, ਮੰਮੀ ਆ ਵੇਲਾ ਹਟਦੀ ਨਹੀਂ।
ਮ- ਹੁਣ ਮੰਮੀ ਨੂੰ ਬਾਜਾਂ ਮਾਰੀ, ਮੰਮੀ ਐ ਨਹੀਂ ਸੁਣਨ ਦੇ, ਮੰਮੀ ਗੁਆਂਢੀਆਂ ਘਰ ਗਈ ਆ।
ਮੰਮੀ,
ਮੈਂ ਵੇਲਾ ਮੰਮੀ ਸਾਰਾ ਕੰਮ ਕਰ ਲਿਆ, ਇਹਦਾ ਰਹਿ ਗਏ ਆ।
ਆ ਗੋਡੇ ਕੱਟ ਖਿਲਾਰੇ ਆ ਤੁਸੀਂ।
ਮੰਮੀ, ਇੰਨੇ ਖਿਲਾਰੇ ਮੇਰੇ ਵਾਲ।
ਹਾਏ ਝੂਠ ਮਾਰਨ ਡਈ ਮੰਮੀ, ਮੈਂ ਤਾਂ ਆਪਣਾ ਕੰਮ ਕਰਨੀ, ਵੇਲਾ ਸਾਰਾ ਕੰਮ ਕਰ ਲਿਆ ਮੈਂ।
ਆਏ ਨੀ ਆ ਕੁੜੀਆਂ ਨੇ ਨਾ ਮੈਨੂੰ ਤਾਂ ਦੁਖੀ ਕਰ ਮਾਰਿਆ
ਮੰਮੀ, ਵੇਲਾ ਝੂਠ ਬੋਲਦੀ ਏ।
ਐ ਮਾਰਨ ਡਈ, ਝੂਠ ਮਾਰਨ ਡਈ ਮੰਮੀ ਤੁਹਾਡੇ ਲਾਗੇ, ਤੁਹਾਡੇ ਸਾਹਮਣੇ ਮਾਸੂਮ ਜੀ ਬਣ ਜਾਂਦੀ ਹੈ।
ਮੰਮੀ, ਤੇਰੇ ਬੱਕਰੇ ਨੇ ਕੋਈ ਕੁੱਟਿਆ ਵੀ ਏ।
ਸਰਗੁਣ, ਉਹ ਤੇ ਜਾਣੀ, ਤੂੰ ਜਾਣੀ ਤੂੰ ਤਾਂ ਤੂੰ ਮੈਥੋਂ ਕੁੱਟ ਖਾਣੀ ਹੁਣ।
ਨਹੀਂ ਮੰਮੀ, ਆ ਵੇਲਾ ਤੁਹਾਡੀ ਲੀਡ ਵੀ ਤੋੜਤੀ ਇਹਨੇ, ਵੇਖ ਲਓ ਦੰਦੀਆਂ ਵੱਢ ਵੱਢ।
ਹਾਏ ਮੰਮੀ, ਮੈਂ ਤੇ ਕੋਈ ਨਹੀਂ ਕੀਤਾ, ਐਵੇਂ ਝੂਠ ਬੋਲੀ ਜਾਂਦੀ ਏ।
ਲੈ
ਮੰਮੀ ਮੇਲਾ
ਮੈਂ ਨਾ ਸੱਚੀ ਤੁਹਾਨੂੰ ਨਾ ਦੋਵਾਂ ਨੂੰ ਇੰਨੀ ਦੂਰ ਦੂਰ ਵਿਆਹੁਣਾ ਨਾ ਤੁਹਾਨੂੰ ਦਰਸ਼ਨ ਨਾ ਹੋਣ ਇੱਕ ਦੂਜੀ ਦੇ। ਤੁਹਾਡੀ ਸ਼ੁਰੂ ਤੋਂ
ਏਦਾਂ
ਮੈਂ ਵੇ ਸ਼ੁਕਰ
ਆਦਤ,
ਹੀ ਹੁੰਦੀ, ਏਦਾਂ ਹੀ ਹੁੰਦੀ।
ਕਰਨਾ ਜਦੋਂ ਇਹ ਤੋਂ ਪਿੱਛਾ ਛੁਟਕੇਗਾ, ਮੈਂ ਤਾਂ ਸ਼ੁਕਰ ਕਰਨਾ
ਸਾਰੀ ਉਮਰ ਲੰਘ ਜਾਣੀ ਤੁਹਾਡੀ ਇਹ।
ਐਵੇਂ ਲੜਦੀ ਰਹਿੰਦੀ ਮੇਰੇ ਨਾਲ।
ਜਦੋਂ ਠੀਕ ਹੈ। ਮੰਮੀ ਸੱਤ ਕੋਹਾਂ ਦੂਰ ਇਹਦੇ ਨਾਲ ਵਿਆਹ ਕਰਿਓ ਇਹਦਾ।
ਮੈਂ ਕਹਿੰਦੀ ਤੁਸੀਂ ਮੁੜ ਕੇ ਵੇਖਿਓ ਕਿੱਦਾਂ ਰੋਇਆ ਕਰਨਾ ਬਹਿ ਬਹਿ ਕੇ।
ਮੈਂ ਨਹੀਂ ਕਰਦੀ, ਮੈਂ ਤਾਂ ਸ਼ੁਕਰ ਕਰਨਾ ਇਹਦਾ ਵਿਆਹ ਹੋਏਗਾ।
ਮੈਂ
ਮੈਂ ਕਰਨੀ
ਹੁਣ ਤੁਸੀਂ ਲੜਦੀਆਂ ਜੇ ਨਾ,
ਵੀ ਸ਼ੁਕਰ ਹੀ ਕਰਨਾ ਵਾ, ਮੈਂ ਵੀ ਸ਼ੁਕਰ ਹੀ ਕਰਨਾ ਵਾ, ਕੋਈ ਗੱਲ ਨਹੀਂ।
ਨਹੀਂ।
ਹਾਂ, ਵਾਲ ਖਿਲਾਰੇ ਮੇਰੇ ਇਹਨੇ।
ਹੁਣ ਬੱਸ ਕਰੋ ਤੁਸੀਂ ਹੁਣ ਫੇਰ ਖਾਣੇ। ਮੈਂ ਤੇਰਾ ਤੇਰੇ ਬੁੱਧ ਜੇ ਚਾਰ ਹੈਗੇ ਨਾ ਤੇਰੇ ਤੇਰੇ ਮੈਂ ਘੁਮਾ ਦੇਣੇ ਫੜ ਕੇ।
ਹੁਣ ਪਈ ਹੈ ਕੁੱਟ, ਚੰਗਾ ਹੋਇਆ ਮੰਮੀ ਕੁੱਟਣ ਦੀ ਇਹਨੂੰ, ਬੜੀਆਂ ਮਸਤੀਆਂ ਕਰਦੀ ਹੈ।
ਫੜਾ ਅਰੇ ਫੜਾ।
ਮੰਮੀ, ਇਹਨੇ ਖਿਲਾਰੇ ਮੇਰੇ ਵਾਲ।
ਮੈਨੂੰ ਪਤਾ ਤੇਰਾ, ਜਿੰਨੀ ਕਿ ਤੂੰ ਭਲੀ ਮਾਨਸ, ਮੈਂ ਤੈਨੂੰ ਜਾਣਦੀ ਨਹੀਂ।
ਮੰਮੀ, ਮੈਂ ਕੀ ਕੀਤਾ? ਤੁਸੀਂ ਤਾਂ ਮੈਨੂੰ ਐਵੇਂ ਕਹੀ ਜਾਂਦੇ।
ਚੱਲ ਚੁੱਪ ਕਰਕੇ ਜਾ ਕੇ ਤੇ ਪੜ ਹੁਣ ਤੂੰ। ਸਰਗੁਣ, ਤੇਰਾ ਕਿੰਨਾ ਕੰਮ ਰਹਿ ਗਿਆ ਵਾ?
ਮੰਮੀ ਥੋੜਾ ਹੀ ਰਹਿ ਗਿਆ ਹੈ ਬਸ ਬਰਤਨ।
ਚੱਲ ਕਰਕੇ ਤੂੰ ਵੀ ਆਪਣਾ ਪੜ, ਨਿਕਲ ਜਾ ਹੁਣ ਬਹਿ ਕੇ।
ਠੀਕ।
ਆਵੇ ਖਲਾਰੇ ਉੱਥੇ ਹੀ ਪਏ ਆ ਤੇ ਵੇਲਾ ਕੀ ਕਰਦੀਆਂ ਇਹ ਕੁੜੀਆਂ, ਕੰਮ ਪਤਾ ਨਹੀਂ ਕਿਹੜਾ ਇਹਨਾਂ ਪਹਾੜ ਚੁੱਕਿਆ ਸੀ ਸਿਰ ਤੇ। ਚਲੋ ਇਹਨਾਂ ਕੁੜੀਆਂ ਨੇ ਮੈਨੂੰ ਦੁਖੀ ਕੀਤਾ ਨਾ ਦੋਵਾਂ ਜਣੀਆਂ ਨੇ। ਆਵੇ ਤਾਂ ਕੰਮ ਕੰਮ ਤੋਂ ਲੰਡੀਆਂ ਤੇ ਕੰਮ ਫੇਰ ਉਹਨੇ ਦਾ ਓਨਾ ਹੀ ਪਿਆ ਵਾ। ਹਾਂ, ਚਾਹ ਬਣਾ ਲਈ ਵੇਲੇ ਕਿਹਾ ਸੀ ਤੇ ਚਾਹ ਤੁਸੀਂ ਬਣਾਤੀ ਹੈ ਤੇ ਇਹਨਾਂ ਨਹੀਂ ਬਣਾਈ ਕਿਤੇ।
ਦੱਸ ਇਹ ਹੁਣ ਨਿਆਣੀਆਂ ਨੇ ਕੋਈ ਸਮਝ ਕਰਿਆ ਕਰੋ।
ਪਰ ਮੇਰਾ ਇਰਾਦਾ ਵੀ ਇਹਨਾਂ ਨੂੰ ਮੈਂ ਏਡੀ ਦੂਰ ਵੱਢਣਾ ਨਾ ਦੋਵਾਂ ਜਣੀਆਂ ਨੂੰ, ਇੱਕ ਦੂਜੇ ਨੂੰ ਦਰਸ਼ਨ ਨਾ ਹੋਣ ਇਹਨਾਂ ਨੂੰ।
ਆਹੋ, ਠੀਕ ਹੈ, ਠੀਕ ਆ।
ਜਦੋਂ ਵੇਖੋ ਲੜਦੀਆਂ ਰਹਿੰਦੀਆਂ, ਲੜਦੀਆਂ ਰਹਿੰਦੀਆਂ।
ਇਹਨਾਂ ਨੂੰ ਇੰਨੀ ਕੁ ਦੂਰ ਹੈ, ਦੂਰ ਦੂਰ ਸੁੱਟੀ ਕਿਤੇ ਕਿ ਇਹਨਾਂ ਨੂੰ ਦਰਸ਼ਨ ਨਾ ਹੋ ਸਕਣ ਕਿਤੇ।
ਓਏ ਆ ਕੰਮ ਵੇਖ ਲਓ, ਸਾਰੇ ਕੰਮ ਉਸੇ ਤਰ੍ਹਾਂ ਪਿਆ ਵਾ।
ਆ ਸਾਰੀ ਇਹੋ ਜਿਹੀ ਭਰੀ ਪਈ ਭਾਂਡਿਆਂ ਦੀ। ਚਾਹ ਕਿੰਨੀ ਵਾਰ ਕਿਹਾ, ਉਹ ਨਹੀਂ ਬਣਾਈ ਕਿਤੇ।
ਉਹ ਤੇ ਕਹਿਣ ਡਈ ਆ ਵੀ ਇਹਨਾਂ ਨੂੰ ਨਾ ਕਰਦੀ ਇਹਨਾਂ ਦਾ ਪੰਗਾ ਕੋਈ ਨਾ ਕੋਈ ਲਾਉਣੀ ਇਹਨਾਂ ਨੂੰ ਗਲੋਂ ਲਾਉਣੀ ਇੱਕ ਅੱਧੀ ਨੂੰ, ਫੇਰ ਹੀ ਇਹਨਾਂ ਬ- ਕਰਨਾ ਵਾ। ਬੈਠੀਆਂ ਬਸ ਚਾਹ ਚਾਹੀਦੀ, ਰੋਟੀ ਚਾਹੀਦੀ, ਉਹ ਇਹਨਾਂ ਨੂੰ ਆਰਡਰ ਛੱਡੀ ਜਾਣੇ ਹੁੰਦੇ ਆ। ਆਹੋ, ਲੈ ਲਓ, ਆ ਲਓ। ਕਿਹੜਾ ਕੰਮ ਕਰ ਤੂੰ? ਤੂੰ ਭਾਂਡੇ ਤੂੰ ਤੇਰੇ ਹੀ ਨਾ ਟਿੱਡੀਆਂ ਜਿਹੇ ਭਾਂਡੇ ਮਾਂਜਣ ਵਾਲੇ।
ਮੰਮੀ, ਮੰਜਦੇ ਹੈਗੇ ਆ।
ਮੰਮੀ ਭੁਜੀਆ ਆਈ ਆ।
ਹੈਂ?
ਮੈਂ ਨਹੀਂ ਦੇਣਾ, ਇਹ ਮੇਰਾ ਹੀ ਆ।
ਮੈਂ ਖਾਣਾ ਵਾ।
ਮੰਮੀ ਵੇਲਾ ਖੋਹਣ ਡਈ ਆ ਮੇਰੇ ਕੋ,
ਮੇਰਾ ਸਾਰਾ ਪੈਕਟ ਲਿਆਂਦਾ ਸੀ ਤੇ ਹੁਣ
ਮੰਮੀ ਵੇਲਾ ਦਿੰਦੀ ਨੀ।
ਖੋਹਣ ਡਈ ਆ ਵੇਲਾ, ਮੈਨੂੰ ਨੀ ਪਤਾ।
ਮੈਂ ਹੋਰ ਹੈ ਨਹੀਂ, ਮੁੱਕ ਗਿਆ, ਇਹੋ ਹੀ ਆ ਤੇ ਅੱਧਾ ਅੱਧਾ ਕਰੋ ਪਰ ਹੋਈ।
ਨਹੀਂ, ਮੈਂ ਨਹੀਂ ਦੇਣਾ ਇਹਨੂੰ, ਮੈਂ ਨਹੀਂ ਆਪਣਾ ਨਹੀਂ ਦੇਣਾ, ਆਪਣਾ ਲੈ ਕੇ ਆਏ, ਮੈਂ ਨਹੀਂ।
ਛੱਡ ਸਰਗਾ, ਤੇਰੇ ਕੁੱਟ ਪੈ ਜਾਣੀ, ਮੈਂ ਤੈਨੂੰ ਗੱਲ ਦੱਸਾਂ।
ਨਾ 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 ਨਾ, ਮੈਂ ਨਹੀਂ ਦੇਣਾ।
ਇਹਨੂੰ ਹਾਫ ਲਓ ਕਾਲਜ, ਚੁੱਪ ਕਰਕੇ ਆ ਲੈ, ਤੂੰ ਆਪਣਾ ਇੱਥੇ ਫੜ ਕੇ ਖਾ ਤੇ ਤੂੰ ਫੜ ਕੇ। ਜੇ ਹੁਣ ਤੁਸੀਂ ਇੱਕ ਦੂਜੀ ਦਾ ਲਿਆ ਨਾ, ਵੇਖੋ ਕੁੱਟ ਪੱਕਾ ਮੇਰੇ ਕੋ ਖਾਓਗੀਆਂ।
ਇਹ ਬਿੱਲੀਆਂ ਵਾਂਗ ਲੜਦੀਆਂ ਬਿੱਲੀਆਂ ਵਾਂਗ।
ਬਿੱਲੀਆਂ ਵੀ ਮੰਮੀ ਘੱਟ ਲੜਦੀਆਂ ਹੋਣੀਆਂ ਜਿੰਨਾ ਇਹ ਲੜਦੀਆਂ ਵਾ।
ਸਹੀ ਗੱਲ ਆ।
ਤੂੰ ਕੀ ਵੇਖਣ ਦੀ ਆ?
ਮੈਂ ਇਹ ਰੀਲ ਦੇਖਣੀ।
ਫੋਨ ਤੇ ਦੇ। ਹਾਂ, ਦੇ ਦੇ।
ਉਹ ਨਹੀਂ, ਮੈਂ ਨਹੀਂ ਦੇਣਾ, ਮੇਰਾ ਮੇਰਾ ਇੰਪੋਰਟੈਂਟ ਕੰਮ ਹੈ, ਮੈਂ ਰੀਲਾਂ ਵੇਖਣ ਦੀ, ਤੂੰ ਆਓ ਆਪਣੀ।
ਇਹ ਬੜਾ ਇੰਪੋਰਟੈਂਟ ਕੰਮ ਹੈ, ਰੀਲਾਂ ਵੇਖਣ ਦੀ ਦੇ।
ਨਹੀਂ, ਤੂੰ ਟੀਵੀ ਦੇਖ, ਤੂੰ ਟੀਵੀ ਦੇਖ ਲੈ ਜਾ ਕੇ ਬਾਊ।
ਵਾਲਾ ਦੇ ਦੇ।
ਨਹੀਂ ਨਹੀਂ, ਮੈਂ ਦੇਖਣ ਦੀ, ਉਹ ਮੈਨੂੰ ਦੇਖਣ।
ਤੂੰ ਦੀਦੀ ਵੇਖ ਲੈ ਨਾ।
ਨਹੀਂ ਨਹੀਂ, ਮੈਂ ਦੇਖਣ ਦੀ ਤੇ ਮੇਰਾ ਹੈ ਨਾ ਫੋਨ, ਤੂੰ ਆਪਣਾ ਮੰਮੀ ਕੋ ਮੰਗ ਜਾ, ਟੀਵੀ ਦੇਖ ਲੈ ਜਾ, ਮੇਰੇ ਭੈਣ ਦੌੜ ਜਾ, ਮੇਰੇ ਕਮਰੇ ਦੌੜ ਜਾ।
ਦੇ ਦੇ। ਹਾਂ।
ਨਹੀਂ ਨਹੀਂ, ਕੋਈ ਵੀ ਵੇਖ ਲੈ। ਮੰਮੀ ਆ ਵੇਲਾ, ਫੇਰ ਆਈ ਤੇ ਨੇ ਮੇਰੇ ਕੋਲ ਫੋਨ ਫੋਨ ਖੋਲਿਆ ਜੇ।
ਮੈਂ ਤੁਹਾਡਾ ਸਰਗੁਣ ਕੀ ਕਰਾਂ, ਮੈਨੂੰ ਤਾਂ ਤੁਹਾਡੀ ਨੀ ਸਮਝ ਲੱਗਦੀ, ਹੱਦ ਹੋ ਗਈ ਤੁਹਾਡੇ ਵਾਲੀ।
ਮੈਂ ਉਹਨੂੰ ਕਿਹਾ ਵੀ ਆ ਟੀਵੀ ਵੇਖ ਲਾ, ਨਹੀਂ ਵੇਖਣ ਦੀ ਵੀ, ਮੇਰੇ ਕੋਲ ਫੋਨ ਖੋਲਿਆ ਆ, ਮੈਂ ਰੀਲ ਦੇਖਣ ਡਈ ਹਾਂ।
ਜਾਂ ਤੂੰ ਟੀ ਵੇਖ ਲੈ।
ਮੈਂ ਨਹੀਂ, ਮੈਨੂੰ ਨੀ ਪਤਾ, ਮੈਨੂੰ ਫੋਨ ਦਵਾਓ ਵੀ, ਮੇਰਾ ਹੈ ਨਾ ਫੋਨ, ਉਹਨੂੰ ਵੱਖਰਾ ਲੈ ਕੇ ਦਿਓ।
ਆ ਕੰਮ ਤੇ ਕਿਤੇ ਮਾਂ ਲਾਗੋ ਕਹਿੰਦੀ ਨੀ ਵੀ ਕੋਈ ਕਰ ਦਿਓ, ਕਦੀ ਤੁਹਾਨੂੰ ਫੋਨ ਲਾ ਦਿਓ, ਕਦੇ ਤੁਹਾਨੂੰ ਟੀਵੀ ਲਾ ਦਿਓ, ਤੁਹਾਨੂੰ ਇਹੋ ਹੀ ਕੰਮ ਰਹਿ ਗਏ ਦੋਵਾਂ ਦੇ।
ਮੈਨੂੰ ਨੀ ਪਤਾ, ਮੇਰਾ ਫੋਨ ਲੈ ਕੇ ਦਿਓ।
ਛੋਟੀਆਂ ਜੇ ਹੁਣ ਤੁਸੀਂ ਨਿੱਕੀਆਂ ਜੇ।
ਮੈਂ ਨੀ, ਉਹ ਉਹਨੂੰ ਕਹ ਟੀਵੀ ਦੇਖ ਲੈ, ਮੈਨੂੰ ਫੋਨ ਦੇ ਦਿਓ।
ਜਦ ਬੰਦਾ ਹੁੰਦਾ ਵੀ ਨਿੱਕਾ ਵਾ, ਆਹ ਏਡਾ ਢੇਰ ਕੱਪੜੇ ਦਾ ਲੱਗਾ ਵਾ, ਕਿਤੇ ਇਹ ਨੀ ਲਾਗੋ ਮਾਂ ਦੇ ਕਿਤੇ ਪ੍ਰੈਸ ਕਰ ਲਈਏ। ਕੰਮ ਨੀ ਲਾਗੋ ਕੋਈ ਕਰਾਉਣਾ, ਕਿਤੇ ਆਹ ਅਲਮਾਰੀ 'ਚ ਕੱਪੜੇ ਕੱਢੇ ਰੱਖੇ ਆ, ਕਿਤੇ ਉਹ ਨੀ ਰੱਖਣੇ ਹੈਗੇ, ਸਾਰੇ ਸਾਨ ਤੇ ਮੇਰੇ ਸਿਰ ਕੀਤੇ ਹੋਏ ਤੁਸੀਂ।
ਮੈਨੂੰ ਨੀ ਪਤਾ, ਉਹਨੂੰ ਕਹੋ ਕਰੋ ਕਰੋ ਨਾਲ ਕੰਮ। ਮੈਂ ਸਾਰੇ ਕੰਮ ਵੀ ਕਰਨੀ ਆ ਤੇ ਮੇਰੇ ਕੋਲ ਖੋ ਕੇ ਵੀ ਲੈ ਜਾਂਦੀ ਆ। ਤੁਸੀਂ ਉਹਨੂੰ ਬੜਾ ਪਿਆਰ ਕਰਦੇ, ਮੈਨੂੰ ਨੀ ਕਰਦੇ।
ਮੈਨੂੰ ਤੇ ਕੋਈ ਫਾਇਦਾ ਨਹੀਂ ਹੈਗਾ ਤੁਹਾਡੇ ਨਾਲ ਵੱਡੀਆਂ ਹੋਣ ਦਾ ਵੀ। ਤਾਂ ਮੈਨੂੰ ਤੁਹਾਡਾ ਬਚਪਨ 'ਚ ਵੀ ਇਹੋ ਹੀ ਹਾਲ ਸੀ, ਤੁਹਾਡਾ ਗਾਂਹ ਵੀ ਇਹੋ ਹੀ ਹਾਲ ਆ। ਮੈਨੂੰ ਤਾਂ ਲੱਗਦਾ ਵੀ ਤੁਹਾਨੂੰ ਨਾ ਮੇਰਾ ਕਿਤੇ ਇੱਕ ਘਰ ਕੇ, ਮੈਂ ਤਾਂ ਕਹਿੰਦੀ ਕਿਤੇ ਜੇ ਕਿਤੇ ਵਿਆਹੀਆਂ ਜਾਓ ਨਾ ਤੁਸੀਂ ਤੇ ਇੱਕ ਦੂਜੇ ਦਾ ਸਿਰ ਹੀ ਪਾੜ ਦਿਆ ਕਰੋ।
ਮੰਮੀ, ਮੈਂ ਵਿਆਹ ਹੀ ਨਹੀਂ ਕਰਾਉਣਾ, ਜਿੱਥੇ ਇਹਦਾ ਵਿਆਹ ਹੋਏਗਾ ਨਾ ਉੱਥੇ ਮੈਂ ਵਿਆਹ ਹੀ ਨਹੀਂ ਕਰਾਉਣਾ।
ਵਿਆਹ ਨਹੀਂ ਕਰਾਉਣਾ, ਮੈਂ ਵੇਖਣ ਦੀ ਰਿਸ਼ਤਾ ਵੱਢਦੀ ਤੁਹਾਨੂੰ ਇੱਕ ਅੱਧੀ ਨੂੰ।
ਨਹੀਂ, ਮੈਂ ਨਹੀਂ ਇਹਦੇ ਨਾਲ, ਮੈਨੂੰ ਫੋਨ ਦਿਓ, ਮੈਨੂੰ ਨੀ ਪਤਾ।
ਆਹ ਕਿੱਡੀ ਜਾਨ ਦੁਖੀ ਇਹਨਾਂ ਮੇਰੀ ਕੀਤੀ ਆ। ਇਹਨਾਂ ਨੇ ਇੱਕ ਨਾ ਇੱਕ ਦਿਨ ਸਿਆਪਾ ਕਰਨਾ ਹੀ ਪੈਣਾ, ਓਦਾਂ ਇਹਨਾਂ ਕਿੱਥੋਂ ਕਿ- ਕਿਤੇ ਬੰਦਾ ਬਣਨਾ ਵਾ। ਜਾਨ ਖਾ ਮਾਰੀ, ਕੰਮ ਲਾਗੋ ਕਿਤੇ ਕਿਤੇ ਕੱਖ ਦਾ ਨਹੀਂ ਕਰਾਉਂਦੀਆਂ ਹੈਗੀਆਂ। ਕਦੀ ਇਹਨਾਂ ਨੂੰ ਫੋਨ ਚਾਹੀਦੇ, ਕਦੀ ਇਹਨਾਂ ਨੂੰ ਟੀਵੀ ਚਾਹੀਦਾ, ਕਦੀ ਇਹਨਾਂ ਨੂੰ ਜੇਬ ਖਰਚੇ ਚਾਹੀਦੇ ਈ। ਉਹ ਲੜ ਲੜ ਹੀ ਮਰ ਚੱਲੀਆਂ ਵਾ ਕਿਤੇ ਦੋਵੇਂ ਜਣੀਆਂ। ਆ ਇਹਨੂੰ ਜਿਹੜੀ ਆਈ ਤੇ ਨਾ ਇਹਦੀ ਤੇ ਮੈਂ ਬੋਦੇ ਜੇ ਘਮਾਉਣੇ ਹੀ ਛੱਡਣੇ ਆ, ਵੇਖਦੀ ਆ ਕੀ ਕਰਨ ਦੀ ਹੈ।
ਮੰਮੀ, ਇਹ ਕੀ ਕਰਨ ਦੇ ਜੇ?
ਕਰਨਾ ਕੀ ਉਹ ਤੇ ਮੈਂ ਕਿਹਾ ਸਰਗੁਣ ਦਾ ਸੂਟ ਸਰਗੁਣ ਨੂੰ ਲੈਣ ਜਾਣਾ ਹੀ ਤੇ ਮੈਂ ਕਿਹਾ ਸੂਟ ਸੋਹਣਾ ਵਾ ਨਾ।
ਤੇ ਸਰਗੁਣ ਨੇ ਆਉਣਾ ਨੀ?
ਉਹ ਕਹਿਣ ਡਈ ਮੇਰੇ ਸਹੁਰੇ ਨੀ ਭੇਜਣ ਡੇ।
ਮੰਮੀ ਕਰ ਦੇਣਾ ਸੀ ਫੋਨ, ਸਰਗੁਣ ਆ ਜਾਂਦੀ, ਮਿਲ ਜਾਂਦੀ ਆਪਾਂ ਨੂੰ।
ਕਹਿਣ ਤੇ ਡਈ ਆ ਪੁੱਤ, ਹੁਣ ਅਗਲਿਆਂ ਦੀ ਮਰਜ਼ੀ ਆ ਨਾ, ਹੁਣ ਆਉਣ ਦੇਣ ਨਾ ਆਉਣ ਦੇਣ, ਉਹਨਾਂ ਦੀ ਉਹਨਾਂ ਦੇ ਹੱਥ ਵਿੱਚ ਹੀ ਆ ਨਾ ਸਾਰਾ ਕੁਝ ਹੁਣ।
ਤੁਸੀਂ ਇੱਕ ਵਾਰ ਕਹਿ ਦੇਣਾ ਸੀ, ਫੇਰ ਦੁਬਾਰਾ ਤੁਸੀਂ ਉਹਨਾਂ ਦੇ ਸਹੁਰੇ ਨਾਲ ਆਪ ਗੱਲ ਕਰ ਲੈਣੀ। ਦਿਲ ਬੜਾ ਕਰਨ ਦਿਆ ਸਰਗੁਣ ਨੂੰ ਮਿਲਣ ਦਾ।
ਦਿਲ ਕਰਨ ਡਿਆ ਵਾ ਕਿ ਲੜਨ ਨੂੰ ਦਿਲ ਕਰਨ ਡਿਆ ਵਾ?
ਨਹੀਂ, ਮਿਲਣ ਨੂੰ ਦਿਲ ਕਰਨ ਦਿਆ ਵਾ।
ਪੱਕਾ ਤੂੰ ਬਹੁਤ ਜ਼ਿਆਦਾ ਹੈਗੀ ਸ਼ੈਤਾਨ, ਤੇਰਾ ਵੀ ਹੁਣ ਮੂੰਹ ਬੁੱਸਿਆ ਨਾ, ਕਿੰਨੇ ਦਿਨ ਹੋ ਗਏ ਆ। ਤੈਨੂੰ ਮੈਂ ਕਹਿੰਦੀ ਹੁੰਨੀ ਹਾਂ ਨਾ ਵੀ ਨਾ ਲੜਿਆ ਕਰੋ, ਨਾ ਲੜਿਆ ਕਰੋ, ਤੁਸੀਂ ਤਰਸਿਆ ਕਰਨਾ ਇੱਕ ਦੂਜੇ ਨੂੰ ਮਿਲਣ ਨੂੰ। ਹੁਣ ਹੁਣ ਵੇਖੋ।
ਸੱਚੀ ਮੰਮੀ, ਹੁਣ ਦਿਲ ਨਹੀਂ ਲੱਗਣ ਦਿਆ ਤੇ ਉਹਦੇ ਬਿਨਾਂ।
ਦਿਲ ਨਹੀਂ ਲੱਗਣ ਦਿਆ।
ਘਰ ਖਾਲੀ ਖਾਲੀ ਲੱਗਣ ਦਿਆ।
ਖਾਲੀ ਤੇ ਲੱਗਣਾ ਹੀ ਆ, ਰੌਣਕ ਤੇ ਹੈ ਨਹੀਂ ਹੈ। ਸਹੀ ਗੱਲ ਆ, ਰੌਣਕ ਤੇ ਉਹਦੇ ਬਿਨਾਂ ਹੈ ਨਹੀਂ ਹੈ ਘਰ ਵਿੱਚ, ਉਹ ਤੇ ਗੱਲ ਸੱਚੀ ਹੈ।
ਚਲੋ ਫਿਰ ਤੁਸੀਂ ਇੱਕ ਵਾਰ ਕਰਕੇ ਫੋਨ ਵੇਖੋ, ਭੇਜਦੇ ਆ ਕਿ ਨਹੀਂ ਭੇਜਦੇ ਹੈਗੇ। ਨਹੀਂ ਤੇ ਫਿਰ ਆਪਾਂ ਚੱਲਦੀ ਆ ਸਰਗੁਣ ਕੋ।
ਆਹੋ, ਤੇ ਉੱਥੇ ਜਾ ਕੇ ਸਹੁਰੇ ਲੜੀ ਉਹਦੇ ਚੰਗਾ ਜਾ ਕੇ।
ਨਹੀਂ ਲੜਦੀ ਮੈਂ, ਪੱਕਾ ਨਹੀਂ ਲੜਦੀ।
ਆ ਹੁਣ ਕਿਉਂ ਮਿਸ ਕਰਦੀ ਆ? ਤੇ ਮੈਂ ਕਹਿੰਦੀ ਹੁੰਦੀ ਆ ਨਾ ਵੀ ਨਾ ਲੜਿਆ ਕਰ, ਨਾ ਲੜਿਆ ਕਰ, ਔਰ ਤੂੰ ਲੜਨੋਂ ਹਟਦੀ ਨਹੀਂ ਸੀਗੀ। ਉਦੋਂ ਐਡੀ ਸ਼ੈਤਾਨ ਹੈ ਨਾ, ਗਲਤੀਆਂ ਤੇਰੀਆਂ ਹੁੰਦੀਆਂ ਸੀ ਤੇ ਗਾਲਾਂ ਉਹਨੂੰ ਪੈਂਦੀਆਂ ਹੁੰਦੀਆਂ ਵਿਚਾਰੀਆਂ ਤੇਰੀਆਂ ਵਾ ਹਨਾ। ਵੇਖ ਲੈ, ਅੱਗੇ ਅੱਗੇ ਵੀ ਗਲਤੀਆਂ ਤੂੰ ਕਰਦੀ ਹੁੰਦੀ ਹੈ ਤੇ ਗਾਲਾਂ ਉਹਨੂੰ ਫੜਾ ਦਿੰਦੀ ਹੈ ਵਿਚਾਰੀ ਨੂੰ।
ਪਰ ਮੰਮੀ, ਹੁਣ ਬੜਾ ਮਿਸ ਕਰਨ ਦੀ ਮੈਂ ਉਹਨੂੰ।
ਹੁਣ ਵੀ ਤੇ ਸਾਰਾ ਕੰਮ ਕਰਦੀ ਆ ਨਾ, ਹੁਣ ਵੀ ਤੇ ਕਰਦੀ ਆ ਨਾ, ਤੇ ਜੇ ਉਦੋਂ ਕਰ ਲੈਂਦੀ ਤੇ ਕੀ ਸੀ? ਪਰ ਇਹ
ਉਦੋਂ ਫਿਰ ਉਹਦੇ ਨਾਲ ਜਿੱਦਾਂ ਰੀਸਾਂ ਕਿਹਨੇ ਕਰਨੀ ਹੈ?
ਆ ਤੇ ਹੁਣ ਹੁਣ ਮੰਮਾ ਨਾਲ ਕਰਨੀਆਂ ਹੋਣੀਆਂ ਵਾ ਤੂੰ ਤੇ ਤੇਰਾ ਸ਼ੈਤਾਨੀ ਦਿਮਾਗ ਤੇ ਚੱਲਦਾ ਹੀ ਰਹਿਣਾ, ਮੈਨੂੰ ਪਤਾ ਵਾ। ਜਿੰਨੀ ਕੁ ਤੂੰ ਸ਼ੈਤਾਨ ਹੈਗੀ, ਮੈਨੂੰ ਤੇ ਇਹ ਨੀ ਸਮਝ ਲੱਗਦੀ ਵੀ ਕੱਲ ਨੂੰ ਮੈਂ ਤੈਨੂੰ ਸਹੁਰੇ ਕਿੱਦਾਂ ਤੋਰਨਾ, ਉਹ ਤੇ ਫੇਰ ਸਿਆਣੀ ਸੀ, ਉਹਨੇ ਤਾਂ ਸਾਰਾ ਹੈਂਡਲ ਕਰ ਲੈਣਾ ਵਾ, ਤੇ ਤੂੰ ਕਿੱਦਾਂ ਕਰੇਂਗੀ ਘਰ ਜਾ ਕੇ?
ਕੋਈ ਨਹੀਂ, ਮੇਰੀ ਨਾ ਗੱਲ ਕਰਿਆ ਕਰੋ, ਉਹਨੂੰ ਸੱਦੋ ਪਹਿਲਾਂ ਇੱਥੇ।
ਕਰਦੀ ਆ ਹੁਣ, ਚੱਲ ਤੂੰ ਕਰਕੇ ਵੇਖ ਉਹਨੂੰ ਫੋਨ, ਕੀ ਕਹਿੰਦੀ ਆ।
ਕੋਈ ਨੀ, ਮੈਂ ਕਰਦੀ। ਮੈਂ ਕੀਤਾ ਤੇ ਉਹਨੇ ਕਹਿਣਾ ਹੁਣ ਮੈਨੂੰ ਮਿਸ ਕਰਦੀ, ਉਹਨੇ ਮੈਨੂੰ ਸਗੋਂ ਜ਼ਿਆਦਾ ਚੜਾਉਣਾ ਵਾ।
ਤੇ ਫਿਰ ਕੀ ਆ, ਮਿਸ ਕਰੀਦਾ ਹੀ ਆ ਭੈਣਾਂ ਨੂੰ, ਭੈਣਾਂ ਨੂੰ ਕੋਈ ਭੈਣਾਂ ਭੈਣਾਂ ਹੀ ਹੁੰਦੀਆਂ ਵਾ, ਕੋਈ ਦੁਸ਼ਮਣ ਥੋੜਾ ਹੁੰਦੀਆਂ ਵਾ।
ਫਿਰ ਉਹ ਚੜਾਉਂਦੀ ਆ, ਫਿਰ ਉਹਨੇ ਮੈਨੂੰ ਚੜਾਉਣਾ ਵਾ ਕਿ ਹੁਣ ਮੈਨੂੰ ਮਿਸ ਕਰਨ ਦੀ ਹੈ ਉਦੋਂ ਮੇਰੇ ਨਾਲ ਲੜਦੀ।
ਉਹ ਤੇ ਲੜਾਈਆਂ ਬਚਪਨ ਦੀਆਂ ਹੁੰਦੀਆਂ ਵਾ ਪੁੱਤ, ਉਹ ਤੇ ਮਿਸ ਕਰੀਦੀਆਂ ਹੀ ਆ। ਤੂੰ ਕਰ ਫੋਨ ਉਹਨੂੰ, ਕਹਿ ਕੇ ਉਹਨੂੰ ਕਹਿ ਭੈਣ ਦੀਦੀ ਆ ਜਾ। ਕਰ ਉਹਨੂੰ ਫੋਨ, ਉਹਨੂੰ ਫੋਨ ਕਰਕੇ ਕਹਿ ਤੇ ਉਹਨੂੰ ਕਹਿ
ਦੀਦੀ ਨਹੀਂ ਕਹਿਣਾ ਮੈਂ, ਸਰਗੁਣ ਹੀ ਕਹਿਣਾ ਅਜੇ ਵੀ।
ਵਿਆਹੀ ਗਈ ਆ ਹੁਣ, ਦੀਦੀ ਬਣਦੀ ਆ ਉਹ।
ਸਰਗੁਣ ਹੀ ਕਹਿਣਾ। ਫੋਨ ਲਾਉਣੀ ਆ ਸਰਗੁਣ ਨੂੰ।
ਹੁਣ
ਹੈਲੋ।
ਹੈਲੋ, ਹਾਂ ਆਈ ਤਾਂ।
ਹਾਂ ਸਰਗੁਣ, ਕੀ ਹਾਲ ਆ?
ਸ਼ਰਮ ਕਰ ਲਾ, ਹੁਣ ਮੈਂ ਤੇਰੀ ਦੀਦੀ ਬਣ ਗਈ ਆ, ਦੀਦੀ ਕਹਿ।
ਹੈ ਨੀ ਦੀਦੀ ਦੂਦੀ ਕਹਿਣਾ ਤੈਨੂੰ।
ਜੀ ਹੁਣ ਮੈਂ ਸਹੁਰਿਆਂ ਵਾਲੀ ਹੋ ਗਈ ਆ, ਹੁਣ ਮੈਨੂੰ ਦੀਦੀ ਕਿਹਾ ਕਰ।
ਚੱਲ ਫਿਰ ਆ ਜਾ ਦੀਦੀ।
ਨਹੀਂ, ਮੈਂ ਨਹੀਂ ਆਉਣਾ, ਤੂੰ ਮੈਨੂੰ ਬੜਾ ਹਸਾ ਕੇ ਭੇਜਿਆ।
ਵੇਲਾ ਆ ਜਾ, ਮੈਂ ਥੋੜੀ ਨਾ ਕਹਿਣ ਡਈ, ਉਹ ਤੇ ਮੰਮੀ ਪੁੱਛਣ ਡਏ ਸੀ।
ਮੰਮੀ ਨਾਲ ਹੋ ਗਈ ਮੇਰੀ ਗੱਲ, ਮੈਨੂੰ ਪਤਾ ਤੈਨੂੰ ਤੂੰ ਹੀ ਮਿਸ ਕਰ।
ਆ ਜਾ ਫਿਰ ਵੀ, ਵੇਖ ਲੈ ਇੱਕ ਵਾਰਾਂ ਘਰੇ ਗੱਲ ਕਰਕੇ।
ਚੱਲ ਕਹਿ ਦੀਦੀ ਜੀ ਆ ਜਾਓ।
ਦੀਦੀ ਆ ਜਾਓ।
ਚੱਲ ਠੀਕ ਹੈ, ਮੈਂ ਭਾਈ ਤੇਰੇ ਨਾਲ ਗੱਲ ਕਰਕੇ ਨਾ ਫਿਰ ਆਨੀ।
ਚੱਲ ਠੀਕ ਆ।
ਓਕੇ।
ਓਕੇ। ਮੰਮੀ ਨੂੰ ਦੱਸ ਦਿੰਨੀ ਆ ਕਿ ਮੰਨ ਗਈ ਸਰਗੁਣ ਆਉਣ ਦਾ।
ਹਾਂ, ਹੋਈ ਆਈ ਤੇ ਗੱਲ?
ਹੋਈ ਆ ਸਰਗੁਣ ਨਾਲ ਗੱਲ।
ਕੀ ਆਂਦੀ ਆ?
ਕਹਿੰਦੀ ਆ ਮੈਂ ਆ ਜੰਨੀ ਆ।
ਅੱਛਾ।
ਹਾਂ।
ਚੱਲ ਵਧੀਆ, ਜਾ ਫਿਰ ਮੇਰਾ ਪੁੱਤ ਉੱਠ ਜਾ ਹੁਣ, ਆਉਣ ਲੱਗੀ ਨਾ ਭੈਣ, ਆਉਂਦੇ ਨੂੰ ਸਾਰਾ ਕੰਮ ਕੁਮ ਕਰ ਲਾ ਤੇ ਪਕੌੜੇ ਵਗੈਰਾ ਬਣਾ ਲਾ ਉਹਦੇ।
ਨਹੀਂ, ਪਕੌੜੇ ਤੇ ਉਹਨੇ ਆਪੇ ਬਣਾ ਲੈਣੇ।
ਉਹਨੇ ਫਿਰ ਉਹ ਸਹੁਰੇ ਤੋਂ ਆ ਕੇ ਕੰਮ ਕਰੂਗੀ ਫੇਰ ਵੇਲਾ ਉਹੀ ਬੁਲਾ- ਇਸੇ ਕਰਕੇ ਬੁਲਾਉਂਦੇ ਹੀ ਆ ਨਾ ਤੂੰ ਉਹਨੂੰ। ਤੂੰ ਨਹੀਂ ਸੁਧਰ ਸਕਦੀ, ਮੈਂ ਤੇਰਾ ਹਿਸਾਬ ਲਾਇਆ। ਨਹੀਂ ਜੇ ਤੂੰ ਨਹੀਂ ਕਰਨਾ ਨਾ ਤੇ ਬਾਜ਼ਾਰੋਂ ਅਹ, ਆਪਣਾ ਫੋਨ ਕਰ ਲਾ ਜਾਂ ਉੱਥੇ ਮੰਗਵਾ ਲਾ ਤੇ ਜਾਂ ਜਾ ਕੇ ਤੇ ਆਪ ਲੈ ਆ, ਠੀਕ ਆ?
ਠੀਕ ਹੈ।
ਉਹਦੀ ਕੁਛ ਲੈ ਆ ਨਾ, ਹੁਣ ਉਹ ਕੁੜੀ ਨੂੰ ਆ ਕੇ ਚੌਂਕੇ ਨਹੀਂ ਚਾੜਨਾ, ਸੁਣਿਆ?
ਠੀਕ ਹੈ, ਕੋਈ ਨਹੀਂ, ਉਹ ਤੇ ਬਾਅਦ ਹੀ ਬਾਅਦ 'ਚ ਵੇਖੀ ਜਾਊਗੀ।
ਰਹਿਣ ਲੱਗੀ ਆ?
ਹਾਂ।
ਰਹਿਣ ਲੱਗੀ ਤੇ ਫੇਰ ਤੇਰਾ ਤੇਰਾ ਉਹੀ ਕੰਮ ਸਟਾਰਟ ਹੋ ਜਾਣਾ ਮੈਨੂੰ ਲੱਗਦਾ ਫੇਰ, ਹੈ ਨਾ? ਤੇਰੇ ਹਾਸੇ ਤੇ ਮੈਨੂੰ ਦਿਖਣ ਦਿਆ ਸਾਰਾ ਕੁਝ।
ਨਹੀਂ ਕੋ ਹੁੰਦਾ।
ਤੂੰ ਏਦਾਂ ਕਰ ਵੀ ਸਾਰਾ ਕੰਮ ਉਹਦੇ ਅੰਦਰ ਰੈਡੀ ਹੋਣਾ ਚਾਹੀਦਾ ਵਾ, ਕੰਮ ਇੱਕ ਨਹੀਂ ਛੱਡਣਾ ਚਾਹੀਦਾ, ਠੀਕ ਹੈ?
ਠੀਕ, ਅੱਜ ਕਰ ਦਿੰਦੀ, ਕੱਲ ਤੋਂ ਉਹ ਕਰ ਲਿਆ ਕਰੂ।
ਹਾਂ ਚੱਲ ਮਿਲਾ ਫੇਰ ਫਿਰ ਉਹੀ ਕੰਮ, ਫਿਰ ਉਹੀ ਕੰਮ। ਚੱਲ ਉੱਠ, ਐਡੀ ਸ਼ੈਤਾਨ ਹੈ ਨਾ, ਕੰਮ ਕਰ ਜਾ, ਬੇਸਨ ਘੋਲ ਤੇ ਪਕੌੜੇ ਬਣਾ ਲੈ ਭੈਣ ਲਈ, ਛੇਤੀ ਕਰ ਲੈ ਜਰਾ। ਮੈਂ ਭਾਂਡੇ ਮਾਂਜ ਲੈਣੀ ਆ ਤੇ ਤੂੰ ਹਾਂ ਸਾਰਾ ਕੰਮ ਕਰ ਲੈ, ਜਲਦੀ ਕਰ ਲੈ।
ਠੀਕ ਹੈ ਮੰਮੀ।
ਉਹਨੇ ਆ ਜਾਣੇ ਛੇਤੀ ਹੁਣ।
ਠੀਕ ਆ।
ਰੋਟੀ ਰੋਟੀ ਬਣਾ ਕੇ ਰੱਖ ਲਾ ਉਹਨੇ।
ਠੀਕ ਠੀਕ ਆ।
ਕੀ ਕਰਨ ਦੀ ਓ?
ਆ ਗਈ।
ਸਤਿ ਸ਼੍ਰੀ ਅਕਾਲ।
ਹਾਂ, ਆ ਵੀ ਗਈ ਮੇਰੀ ਧੀ।
ਆ ਵੇਲਾ ਮੰਮੀ ਆਉਂਦੇ ਮਾਰਨ ਲੱਗ ਪਈ।
ਵੇਲਾ ਆਂਦੀਆਂ ਸ਼ੈਤਾਨੀਆਂ ਸ਼ੁਰੂ ਤੁਹਾਡੀਆਂ ਹੋ ਗਈਆਂ, ਤੁਸੀਂ ਨਹੀਂ ਸੁਧਰ ਸਕਦੀਆਂ ਹਨਾ।
ਇਹ ਮੈਨੂੰ ਯਾਦ ਕਰਨ ਡਈ, ਤੁਸੀਂ ਕਹਿਣ ਡਈ ਏਦਾਂ ਝੂਠ ਮਾਰਨ ਡਈ ਨਾ।
ਹੋਰ ਠੀਕ ਹੈ ਮੇਰੀ ਧੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਇਹੋ ਹੀ ਤੈਨੂੰ ਮੈਂ ਹੁਣ ਮਿਸ ਕਰਦੀ ਹਾਂ, ਪਹਿਲਾਂ ਲੜਦੇ ਲੜਨੋਂ ਨਹੀਂ ਹਟਦੀ।
ਆ ਵੇਲਾ ਮੰਮੀ, ਅੱਗੇ ਮੈਨੂੰ ਤਾਂ ਜਾਂਦੇ ਚੂੜੀਆਂ ਵੱਢਦੀ, ਹੁਣ ਇਹ ਵੱਢਣੋਂ ਨਹੀਂ ਹਟਦੀ।
ਕੋਈ ਨੀ ਪੁੱਤ, ਭੈਣਾਂ ਭੈਣਾਂ ਦਾ ਪਿਆਰ ਹੀ ਪਿਆਰ ਹੁੰਦਾ ਵਾ।
ਦੇਖ ਮੰਮੀ, ਕਿੰਨੇ ਦਿਨ ਹੋ ਗਏ ਅਸੀਂ ਵਿਛੜੀ ਦੀਆਂ ਹਨਾ।
ਚੱਲ ਜਾ ਬਹਿ ਉੱਥੇ, ਭਾਸ਼ਣ ਦੇਣ ਦੀ ਮੈਨੂੰ।
ਦੇਖ ਲੈ ਮੰਮੀ ਫੇਰ ਛੇੜਨ ਡਈ, ਮੂੰਹ ਬਣਾਉਣ ਡਈ ਉੱਥੇ ਹੁਣ ਮੇਰਾ ਵਿਆਹ ਹੋ ਗਿਆ, ਇਹਨੂੰ ਕਹਿ ਕਿ ਹੁਣ ਮੇਰੇ ਨਾਲ ਰਿਸਪੈਕਟ ਨਾਲ ਗੱਲ ਕਰਿਆ ਕਰ।
ਜਾ ਜਾ, ਮੈਂ ਪਾਣੀ ਲਿਆਦਾ।
ਦੀਦੀ ਕਿਹਾ ਕਰ, ਹੁਣ ਤੂੰ ਬੰਦਾ ਬਣ ਜਾ, ਤੈਨੂੰ ਮੈਂ ਗੱਲ ਦੱਸਾਂ। ਹੁਣ ਦੀਦੀ ਅੱਜ ਤੋਂ ਬਾਅਦ ਜਦੋਂ ਕਿਹਾ ਨਾ,
ਦੋ ਦੀਦੀ ਜੀ ਨੂੰ ਪਾਣੀ।
ਚੱਲ ਪਾਣੀ ਲਿਆ ਦੇ, ਛੇਤੀ ਕਰ, ਮੈਂ ਬੈਠੀ ਕਰ, ਜਲਦੀ ਆ ਜਾ। ਚੱਲ ਇਹਨਾਂ ਦਾ
ਆ ਲਓ ਦੀਦੀ ਜੀ ਪਾਣੀ। ਹੁਣ ਖੁਸ਼ ਹੈ ਦੀਦੀ ਕਹਿ ਤੇ?
ਹਟਦੀ ਨਹੀਂ ਆ ਤੂੰ, ਸੱਚੀ ਨਹੀਂ ਹਟਣਾ, ਤੂੰ ਨਹੀਂ ਸੁਧਰਨ ਵਾਲੀ।
ਆਈ ਤਾਂ ਹੁਣ ਮੈਨੂੰ ਮਿਸ ਕਰਨੀ ਲੈ ਲਾ ਮੰਮੀ।
ਨਾ।
ਹਾਂ, ਮਿਸ ਨਹੀਂ ਕਰਦੇ, ਤਾਈਏ ਫੋਨ ਇਹਨੇ ਕੀਤਾ ਹੀ ਮੈਨੂੰ ਮੈਨੂੰ ਜ਼ਬਰਦਸਤੀ ਕਹਿਣ ਡਈ, ਮੰਮਾ ਫੋਨ ਕਰੋ ਸਰਗੁਣ ਨੂੰ, ਮੰਮਾ ਫੋਨ ਕਰੋ ਸਰਗੁਣ ਨੂੰ।
ਹੁਣ ਹੁਣ ਤੇ ਵਿਹਲੀ ਰਹਿੰਦੀ ਹੋਣੀ ਐ।
ਕਿੱਥੇ ਵੇਲੀ ਸਾਰੀ ਦਿਹਾੜੀ ਮੰਮੀ
ਤੇ ਹੋਰ
ਸਾਰਾ ਕੰਮ
ਕੰਮ ਤੇ ਡਾ ਦਿੰਦੀ ਆ।
ਫੋਨ ਵੇਂਦੀ ਰਹਿੰਦੀ ਹੋਣੀ ਮੰਮੀ।
ਕਰਦੀ ਹੁਣ। ਨਹੀਂ ਨਹੀਂ, ਹੁਣ ਸਾਰਾ ਕੰਮ ਕਰਦੀ ਤੇਰੇ ਮਗਰੋਂ, ਜਾਣ ਬੁੱਝ ਕੇ ਤੰਗ ਕਰਦੀ ਸੀ ਤੈਨੂੰ ਇਹ।
ਮੈਨੂੰ ਤਾਂ ਫੋਨ ਨਹੀਂ ਕਰਦੀ ਤੇ ਮੈਨੂੰ ਨੀ ਮਿਸ ਕਰ।
ਮੰਮੀ ਇਹਨੂੰ ਪੁੱਛ ਲਓ, ਚਾਹ ਨਹੀਂ ਪੀਣੀ ਹੋਣੀ ਇਹਨੇ ਨਾ।
ਪੀਣੀ ਪੀਣੀ ਕਿਉਂ ਨਹੀਂ ਉਹਨੇ ਚਾਹ ਜਾਣੀ, ਏਡੀ ਦੂਰ ਭੱਜੀ ਆਈ ਤੇਰੇ ਲਈ।
ਨਹੀਂ ਨਾ ਪੀਣੀ।
ਪੀਣੀ ਐ ਤੇਰੇ ਹੱਥਾਂ ਦੀ ਪੀਣੀ, ਮੈਂ ਵੀ ਵੇਖਾਂਗੀ।
ਪਰ ਤੈਨੂੰ ਮੈਂ ਕਿਹਾ ਨਾ ਪਕੌੜੇ ਬਣਾ ਜਾ ਕੇ ਤੇ ਚਾਹ ਲੈ ਕੇ ਆ, ਚੰਗਾ?
ਚੱਲ ਆ ਚੱਲੀਏ।
ਚੱਲ ਮੰਮੀ ਬਹਿਣ ਦੇ, ਹਾਂ ਮੈਂ ਘੜੀ ਦੀ ਘੜੀ ਆਈ ਆ।
ਚੱਲ ਤੁਸੀਂ ਬਹਿ ਜਾਓ ਦੋਵੇਂ ਜਣੀਆਂ ਤੇ ਫਿਰ ਮੈਂ ਬਣਾਉਂਦੀ। ਚੱਲ ਜਾਓ ਜਾਓ, ਗੱਲਾਂ ਕਰ ਲਓ ਮੇਰੇ ਭੈਣਾਂ ਭੈਣਾਂ।
ਆ ਦੇਖ ਰਮਨ, ਤੇਰੇ ਲਈ ਮੈਂ ਸੂਟ ਲੈ ਕੇ ਆਈ, ਦੇਖ ਤੈਨੂੰ ਪਸੰਦ ਆ?
ਏਦਾਂ ਹੀ ਵਿਖਾ ਦੇ, ਬਟ ਮੰਮੀ ਨੇ ਕਹਿਣਾ ਸੂਟ ਲੈ ਕੇ ਆਈ।
ਨਾ ਫੇਰ ਕੀ ਆ, ਤੂੰ ਦੇਖ ਸੋਹਣਾ ਹੈ।
ਬੜਾ ਸੋਹਣਾ ਵਾ, ਬਹੁਤ ਵਧੀਆ। Thank you.
ਠੀਕ।
ਚੱਲ, ਮੇਰੀ ਭੈਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਤੁਸੀਂ ਹਰ ਵਾਰੀ ਕਹਿੰਦੇ ਸੀਗੇ ਕਿ ਤੁਸੀਂ ਇਮੋਸ਼ਨਲ ਵੀਡੀਓ ਬਣਾਉਂਦੇ ਹੋ, ਤੁਸੀਂ funny video ਨਹੀਂ ਬਣਾਉਂਦੇ। ਇਸ ਟਾਈਮ ਅਸੀਂ ਜਿਹੜੀ ਆ ਭੈ- ਭੈਣਾਂ ਦੀ ਨੋਕ ਝੋਕ ਵੀਡੀਓ ਆ, ਇਹ ਬਹੁਤ ਫਨੀ ਆ, ਤੁਸੀਂ ਦੇਖਿਓ ਤੇ ਤੁਸੀਂ ਇਸ ਨੂੰ ਜੇ ਤੁਹਾਨੂੰ ਇਹ ਵਧੀਆ ਲੱਗੀ ਤੇ ਆਪਾਂ ਇਹਦਾ ਨੈਕਸਟ ਪਾਰਟ ਲੈ ਕੇ ਆਵਾਂਗੇ। ਇਹ ਜੀ ਖੁਦ ਸ਼ਾਇਦ ਇਹ ਸਾਡੀਆਂ ਅੰਦਰ ਦੀਆਂ ਭਾਵਨਾਵਾਂ ਆ, ਖਾਸ ਕਰਕੇ ਮੇਰੀਆਂ, ਕਿਉਂਕਿ ਅਸੀਂ ਚਾਰ ਭੈਣਾਂ ਆ, ਅਸੀਂ ਚਾਰੇ ਭੈਣਾਂ ਬਹੁਤ ਲੜਦੀਆਂ ਹੁੰਦੀਆਂ ਸੀਗੀਆਂ। ਅਸੀਂ ਕੰਮ ਤੋਂ ਲੜਨਾ, ਅਸੀਂ ਖਾਣ ਤੋਂ ਲੜਨਾ, ਅਸੀਂ ਕੁਝ ਵੀ ਹਰ ਸਮਾਨ ਲੈਣ ਤੋਂ ਲੜਨਾ, ਹਨਾ। ਅਜੇ ਇਹਦੇ ਕਾਫੀ ਪਾਰਟ ਸੀਗੇ ਜਿਹੜੇ ਅਸੀਂ ਨਹੀਂ ਬਣਾ ਪਾਏ, ਕਿਉਂਕਿ ਸਾਡੇ ਕੋਲ ਥੋੜ੍ਹੀ ਟਾਈਮ ਦੀ ਅਹ, ਕਮੀ ਸੀਗੀ, ਜਿਹਦੇ ਕਰਕੇ ਅਸੀਂ ਨਹੀਂ ਬਣਾ ਪਾਏ। ਬਾਕੀ ਇਹ ਬਹੁਤ ਜ਼ਿਆਦਾ ਵਧੀਆ ਵੀਡੀਓ ਆ ਕਿ ਦੇਖੋ ਜੀ, ਹੁਣ ਜਦੋਂ ਵਿਆਹੇ ਜਾਓ ਫਿਰ ਬਹੁਤ ਮਿਸ ਕਰੀਦਾ ਆ ਸਾਰਿਆਂ ਨੂੰ। ਖਾਸ ਕਰਕੇ ਮੈਂ ਤਾਂ ਆਪਣੀਆਂ ਭੈਣਾਂ ਨੂੰ ਬਹੁਤ ਮਿਸ ਕਰਦੀ ਆ, ਤੇ ਇਹਨਾਂ ਦੀਆਂ ਇਹਨਾਂ ਤੇ ਇਹਨਾਂ ਦੀਆਂ ਭੈਣਾਂ ਨਹੀਂ ਹੈਗੀਆਂ।
ਸਾਡੀਆਂ ਭੈਣਾਂ ਹੈ ਨਹੀਂ, ਅਸੀਂ ਆਪਸ ਚ ਲੜਦੀਆਂ।
ਇਹ ਸਾਰੇ ਕਹਿੰਦੇ ਆ ਕਿ ਸਾਡੀਆਂ ਵੀ ਭੈਣਾਂ ਹੋਣੀਆਂ ਚਾਹੀਦੀਆਂ ਸੀਗੀਆਂ।
ਇਹਨੂੰ ਮੈਂ ਆਪਣੀ ਭੈਣ ਬਣਾਇਆ ਵਾ।
ਹਾਂ ਬਿਲਕੁਲ, ਤੇ ਆ ਵੀ ਸਾਡੀ ਭੈਣ ਹੀ ਆ ਜੀ, ਹਨਾ।
ਇਹ ਵੀ ਸਾਡੀ ਭੈਣ ਹੀ ਹੈ, ਚਲੋ।
ਤੇ ਇਸ ਕਰਕੇ ਇਹ ਸਾਰੇ ਕਹਿੰਦੇ ਆ ਕਿ ਸਾਡੀਆਂ ਭੈਣਾਂ ਹੋਣੀਆਂ ਚਾਹੀਦੀਆਂ ਸੀ, ਪਰ ਸਾਡੀਆਂ ਚਾਰ ਭੈਣਾਂ ਅਸੀਂ ਬਹੁਤ ਇੱਕ ਦੂਜੇ ਨੂੰ ਮਿਸ ਕਰਦੀਆਂ ਆ। ਅਸੀਂ ਬਹੁਤ ਪਿਆਰ ਆ ਸਾਡੇ ਵਿੱਚ, ਆਪਸ ਵਿੱਚ ਪਿਆਰ ਵੀ ਬਹੁਤ ਆ। ਤੇ ਇਸ ਕਰਕੇ ਜੇ ਤੁਹਾਨੂੰ ਇਹ ਪਾਰਟ ਪਸੰਦ ਆਏ, ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਇਹਦਾ ਨੈਕਸਟ ਪਾਰਟ ਅਸੀਂ ਬਣਾਵਾਂਗੇ, ਕਿਉਂਕਿ ਇਹਦੀ ਨਿੱਕੀਆਂ ਨਿੱਕੀਆਂ ਜਿਹੜੀਆਂ ਅੰਦਰ ਹੋਰ ਸੀਗੀਆਂ ਨੋਕ ਝੋਕ, ਅਸੀਂ ਨਹੀਂ ਲੈ ਪਾਏ ਅਜੇ ਕਿ ਟਾਈਮ ਦੀ ਕਮੀ ਕਰਨ ਕਰਕੇ, ਕਿਉਂਕਿ ਸਾਡਾ ਅਸੀਂ ਤਾਂ ਜ- ਅਸੀਂ ਤਾਂ ਭੈਣਾਂ ਭੈਣਾਂ ਖਾਣ ਪੀਣ ਤੋਂ ਵੀ ਲੜਦੀਆਂ ਨੇ, ਕੱਪੜੇ ਪਾਉਣ ਤੋਂ ਲੜਦੀਆਂ ਹੈਗੀਆਂ।
ਆਪਾਂ ਨੈਕਸਟ ਪਾਰਟ ਵੀ ਲਿਆਵਾਂਗੇ।
ਇਸ ਟਾਈਮ ਅਸੀਂ ਚੌਵੇਂ ਭੈਣਾਂ।
ਇਸ ਲਈ ਸਮਝੋ ਕਿ ਇਸ ਟਾਈਮ ਅਸੀਂ ਉਹ ਚੌਵੇਂ ਭੈਣਾਂ ਬੈਠੀਆਂ ਆ। ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਆ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡਾ ਇੱਕ ਲਾਈਕ ਤੇ ਇੱਕ ਕਮੈਂਟ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਤੁਹਾਡਾ ਇੱਕ ਕਮੈਂਟ ਸਾਡਾ ਹੌਸਲਾ ਵਧਾਉਂਦਾ ਆ ਜੀ।
ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰੋ। Riar Malhi.
ਤੇ ਬਾਕੀ ਤੁਸੀਂ ਸਾਡਾ ਸਹਿਯੋਗ ਦਿਓ, ਅਹ ਅਸੀਂ ਤੁਹਾਡੇ ਸਹਿਯੋਗ ਨਾਲ ਹੀ ਅੱਗੇ ਵਧਣਾ ਆ ਜੀ। ਬਾਕੀ ਸਤਿ ਸ਼੍ਰੀ ਅਕਾਲ ਜੀ।